ਈਜਿਪਟ ਦੇ ਵਿੱਚ ਇਹ ਅੱਜ ਸਾਡਾ ਆਖਰੀ ਦਿਨ ਹੈ ਤੇ ਸਾਡਾ ਇੱਥੇ ਚੌਦਾਂ ਦਿਨਾਂ ਦਾ ਸਫ਼ਰ ਬਹੁਤ ਵਧੀਆ ਤੇ ਸ਼ਾਨਦਾਰ ਰਿਹਾ। ਤੇ ਅੱਜ ਅਸੀਂ ਇੱਥੋਂ ਤੁਹਾਨੂੰ ਲੈ ਕੇ ਜਾਵਾਂਗੇ ਇੱਕ ਹੋਰ ਨਵੇਂ ਦੇਸ਼ ਜੌਰਡਨ, ਜਿਹੜਾ ਕਿ ਇਜ਼ਰਾਈਲ ਦੇ ਨਾਲ ਲੱਗਦਾ ਹੈ, ਇੱਕ ਪਾਸੇ ਉਹਦੇ ਇਰਾਕ ਲੱਗਦਾ ਹੈ, ਇੱਕ ਪਾਸੇ ਲਿਬਨਾਨ ਲੱਗਦਾ ਹੈ। ਅਰਬ ਦੀ ਕੰਟਰੀ ਹੈ ਪਰ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਉਹਦਾ ਆਲਾ ਦੁਆਲਾ ਹੁਣ ਤੁਹਾਨੂੰ ਇਸ ਨਵੀਂ ਸੀਰੀਜ਼ 'ਚ ਦੇਖਣ ਨੂੰ ਮਿਲੂਗਾ। ਤੇ ਨਾਲ ਨਾਲ ਆਪਾਂ ਅੱਜ ਐਕਸਪੀਰੀਅੰਸ ਸ਼ੇਅਰ ਕਰਾਂਗੇ ਕਿ ਈਜਿਪਟ ਦੇ ਵਿੱਚ ਜਿਹੜਾ ਸਾਡਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ। ਸਵੇਰ ਦੇ ਵੱਜੇ ਹੋਏ ਆ ਦਸ ਤੇ ਸਾਡੀ ਫਲਾਈਟ ਹੈ ਇੱਥੋਂ ਕਾਇਰੋ ਇੰਟਰਨੈਸ਼ਨਲ ਏਅਰਪੋਰਟ ਤੋਂ ਕੋਈ ਦੁਪਹਿਰ ਦੇ ਇੱਕ ਵਜੇ, ਤੇ ਬਾਕੀ ਦਿਖਾਉਂਦੇ ਤੁਹਾਨੂੰ ਆਲਾ ਦੁਆਲਾ। ਇਹ ਜਿੱਥੇ ਹੁਣ ਮੈਂ ਇਸ ਵਕਤ ਖੜਾ ਤੇ ਇਹ ਆਪਣੇ ਪੰਜਾਬੀ ਬੰਦਿਆਂ ਦੀ ਘਰ ਹੈ ਤੇ ਬਾਈ ਤੀਰਥ ਢਿੱਲੋਂ ਹੋਣਿਆਂ ਦਾ, ਤੇ ਜਿਨ੍ਹਾਂ ਨੇ ਪਿਛਲਾ ਵਲੌਗ ਦੇਖਿਆ ਹੋਣਾ ਤੇ ਉਹਨਾਂ ਨੂੰ ਪਤਾ ਹੋਣਾ ਤੇ ਅਸੀਂ ਇੱਕ ਰਾਤ ਇਹਨਾਂ ਦੇ ਕੋਲੇ ਤੇ ਰੁਕੇ ਸੀਗੇ। ਇਹਨਾਂ ਦੇ ਕਾਫੀ ਮੈਸੇਜ ਆ ਰਹੇ ਸੀਗੇ ਤੇ ਸਾਨੂੰ ਤਾਂ ਐਂ ਸੀ ਵੀ ਇੱਥੇ ਕੋਈ ਪੰਜਾਬੀ ਰਹਿੰਦਾ ਹੀ ਨਹੀਂ ਹੈਗਾ, ਤੇ ਪਰ ਪੰਜਾਬੀ ਦੇਖ ਲਓ ਇੰਨੇ ਵਧੀਆ ਇਲਾਕਿਆਂ 'ਚ ਰਹਿੰਦੇ। ਇਹ ਸਾਰਾ ਕਾਇਰੋ ਦਾ ਹੀ ਇਲਾਕਾ ਹੈ ਤੇ ਜਿੱਥੇ ਇਹਨਾਂ ਦਾ ਘਰ ਹੈ, ਬਹੁਤ ਸੋਹਣਾ ਆਲਾ ਦੁਆਲਾ ਯਾਰ ਇੱਥੋਂ ਦਾ। ਤੇ ਹੁਣ ਬ੍ਰੇਕਫਾਸਟ ਕਰਦੇ ਹਾਂ ਤੇ ਬ੍ਰੇਕਫਾਸਟ ਕਰਕੇ ਫਿਰ ਬਾਈ ਜੀ ਸਾਨੂੰ ਛੱਡ ਕੇ ਆਉਣਗੇ ਏਅਰਪੋਰਟ ਤੇ, ਤੇ ਫਿਰ ਅੱਗੇ ਦਾ ਆਲਾ ਦੁਆਲਾ ਦਿਖਾਵਾਂਗੇ ਤੁਹਾਨੂੰ। ਆ ਸਾਡੇ ਭੈਣ ਜੀ ਆ ਗਏ, ਪੰਮੀ ਢਿੱਲੋਂ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਵਧੀਆ, ਤੁਹਾਨੂੰ ਮਿਸ ਕਰਾਂਗੇ, ਤੁਸੀਂ ਜਾ ਰਹੇ ਆ ਇੰਨੀ ਛੇਤੀ ਛੇਤੀ।
Good morning. ਹਾਂਜੀ,
ਮੈਂ ਕਿਹਾ ਤੁਹਾਨੂੰ ਮਿਸ ਕਰਾਂਗੇ, ਤੁਸੀਂ ਛੇਤੀ ਜਾ ਰਹੇ, ਥੋੜਾ ਹੋਰ ਰਹਿਣਾ ਸੀ ਨਾ ਈਜਿਪਟ ਵਿੱਚ।
ਲੈ ਤੁਹਾਨੂੰ ਬੜੇ ਦਿਨ ਦੇ ਤੇ ਅਸੀਂ।
ਨਹੀਂ, ਤੁਸੀਂ ਲੱਭੇ ਹੀ ਨਹੀਂ, ਤੁਸੀਂ ਲੱਭੇ ਹੀ ਮਸੀਂ ਆ ਮਗਰੋਂ ਆਣੀ।
ਅੱਛਾ ਚਲੋ ਕੋਈ ਗੱਲ ਨਹੀਂ, ਆਪਾਂ ਫਿਰ
ਹਾਂ, ਪਰ thank you ਤੁਹਾਡਾ ਆਉਣ ਦਾ ਔਰ ਸਾਰਾ ਦੇਖਣ ਦਾ, ਸਾਨੂੰ ਆਪਣੇ ਟਾਈਮ ਦੇਣ ਦਾ, ਹਨਾ।
ਹੂੰ ਹਾਂਜੀ
ਤੇ ਲੁਕਿੰਗ ਫਾਰਵਰਡ ਅਗੇਨ, ਹਨਾ ਗਾਇਸ।
ਹਾਂਜੀ, ਸ਼ੁਕਰੀਆ, ਅੱਗੇ ਮਿਲਾਂਗੇ ਆਪਾਂ, ਕੋਈ ਗੱਲ ਨਹੀਂ। ਬ੍ਰੇਕਫਾਸਟ ਰੈਡੀ ਹੈ? ਆਓ ਜੀ, ਪਹੁੰਚ ਬੰਦੇ ਪਹੁੰਚਣੇ ਸ਼ੁਰੂ ਹੋ ਗਏ ਬ੍ਰੇਕਫਾਸਟ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਜਿੱਦਾਂ ਖੁਸ਼ਬੂ ਆ ਰਹੀਆਂ ਸੀ, ਫਿਰ ਮੈਂ ਕਿਹਾ ਕੰਮ ਬਾਅਦ ਚੋਂ ਕਰਾਂਗੇ ਪਹਿਲਾਂ।
ਬਾਈ ਜੀ ਕਿੱਥੇ ਨੇ?
ਉਹ ਆਪਣੇ ਸ਼ੂ ਪਾ ਰਹੇ ਨੇ।
ਅੱਛਾ, ਆਉਂਦੇ ਆ ਉਹ ਵੀ।
ਹਾਂਜੀ।
ਲਓ ਜੀ, ਬ੍ਰੇਕਫਾਸਟ ਲੱਗ ਗਿਆ, ਪਹਿਲਾਂ ਬ੍ਰੇਕਫਾਸਟ ਕਰ ਲਈਏ ਹੁਣ। ਇਹ ਖੇਡ ਹੁੰਦੀ ਹੈ ਜੀ ਸਾਰੀ ਕਹਿੰਦੇ ਦਾਣੇ ਪਾਣੀ ਦੀ। ਨਹੀਂ ਕਿਹਨੇ ਸੋਚਿਆ ਸੀ ਵੀ ਮਿਸਰ ਦੇਸ਼ ਚ ਆ ਕੇ ਅਸੀਂ ਪਰੌਂਠੇ ਨਾਲ ਲੱਸੀ, ਪੰਜਾਬੀ ਸਾਰੀ ਇਹ ਖਾਣੇ ਪੀਣੇ ਹੈ, ਜਿੱਥੇ ਜਿੱਥੇ ਦਾਣਾ ਰਲਿਆ ਹੁੰਦਾ। ਸਹੀ ਹੈ ਨਾ ਬਾਈ ਜੀ? ਇਹ ਆ ਗਏ ਜੀ ਹੈੱਡ ਆਫ the house Tirath Dhillon ਸਾਹਿਬ।
ਬਿਲਕੁਲ ਜੀ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ ਹਾਂਜੀ ਜੀ, ਸ਼ੁਕਰੀਆ ਤੁਹਾਡਾ, ਬਹੁਤ ਵਧੀਆ ਟਾਈਮ ਰਿਹਾ ਤੁਹਾਡੇ ਨਾਲ।
ਹਾਂਜੀ, ਸਾਡਾ ਸਾਨੂੰ ਬਹੁਤ ਬਹੁਤ ਵਧੀਆ ਲੱਗਿਆ ਤੁਸੀਂ ਆਏ ਇੱਥੇ, ਸਾਨੂੰ ਇਹ ਨਾ ਕਿ ਸੋਹਣਾ ਟਾਈਮ ਲੱਗਿਆ ਸਾਡਾ ਜੀ।
ਹੂੰ ਚਲੋ ਧੰਨਵਾਦ
ਹਾਂਜੀ
ਥੋੜਾ ਤੁਸੀਂ ਹੋਰ
ਬਹੁਤ ਬਹੁਤ।
ਹਾਂਜੀ, thank you ਜੀ।
ਆਉਂਦੇ ਥੋੜਾ।
ਹਾਂਜੀ ਚਲੋ ਬ੍ਰੇਕਫਾਸਟ ਕਰਦੇ ਹਾਂ ਜੀ, ਫਿਰ ਚੱਲਾਂਗੇ, ਲੇਟ ਹੋਵਾਂਗੇ।
ਠੀਕ ਹੈ, ਹਾਂਜੀ।
ਲਓ ਜੀ, ਤੇ ਫਾਈਨਲੀ ਫਾਈਨਲੀ ਹੁਣ ਨਿਕਲਣ ਲੱਗੇ ਅਸੀਂ। ਕਦੇ ਫੇਰ ਆਵਾਂਗੇ ਜੀ, ਇੰਗਲੈਂਡ ਮਿਲਾਂਗੇ ਹੁਣ ਆਪਾਂ।
ਹਾਂ, ਹੁਣ ਤਾਂ ਇੰਗਲੈਂਡ ਮਿਲਾ।
ਸੀ you in ਇੰਗਲੈਂਡ, ਠੀਕ ਆ ਜੀ।
ਇਹਨਾਂ ਨੂੰ ਇਹਨਾਂ ਦੇ ਵਿਆਹ ਆ ਘਰੇ, ਉੱਥੇ ਜਾਵਾਂਗੇ ਹੁਣ ਅਸੀਂ।
ਤੇ ਇਹਨਾਂ ਦੇ ਨਾ ਅਸਲ 'ਚ ਜਿਵੇਂ ਤੁਹਾਨੂੰ ਦੱਸਿਆ ਰਹਿੰਦੇ ਇੰਗਲੈਂਡ ਹੈ, ਹੁਣ ਜੂਨ 'ਚ ਇਹਨਾਂ ਨੇ ਇੰਗਲੈਂਡ ਚੱਲ ਜਾਣਾ, ਜੂਨ 'ਚ ਅਸੀਂ ਚੱਲ ਜਾਣਾ, ਫਿਰ ਉੱਥੇ ਮਿਲਾਂਗੇ ਆਪਾਂ
ਹਾਂ, ਵਿਆਹ ਤਾਂ ਤੁਹਾਨੂੰ ਵਿਆਹ
ਹੂੰ।
ਡੈਫੀਨੇਟਲੀ। ਚੰਗਾ ਜੀ, ਇਹ ਵੱਡੀ ਭੈਣ ਆ ਹੁਣ ਸਾਡੀ,
thank you ਭਾਜੀ। ਹਾਂ,
ਹਾਂ,
ਵੱਡੇ ਭੈਣ।
ਇਹ ਨਾ ਮੇਰੇ ਛੋਟੀ ਕੁੜੀ ਆ।
ਹਾਂਜੀ ਜੀ, thank you so much.
ਠੀਕ ਹੈ, ਮਿਲਦੇ ਆ ਫਿਰ, ਹੈਂ? ਪੱਕਾ, ਬਾਏ ਬਾਏ ਜੀ।
ਚੱਲ ਠੀਕ ਹੈ, ਓਕੇ, ਬਾਏ ਬਾਏ।
ਜਿੰਨਾ ਸਾਨੂੰ ਘਰ ਦੀ ਯਾਦ ਜੀ ਆ ਰਹੀ ਸੀ ਨਾ, ਇੱਥੇ ਆ ਕੇ ਸਾਡਾ ਉਹ ਸਾਰਾ ਠੀਕ ਹੋ ਗਿਆ ਹੁਣ।
ਸਾਰੀ ਭੁੱਲ ਗਈ।
ਹਾਂ, ਮੈਂ ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿ ਜਿੱਦਾਂ ਮੇਰਾ ਭਰਾ ਮੈਨੂੰ ਮਿਲਣ ਆਇਆ ਹੁੰਦਾ, ਇਹ ਫੀਲ ਆਈ।
ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਹਾਂਜੀ, thank you.
ਚਲੋ।
ਚਲੀਏ ਜੀ,
ਚਲੋ ਜੀ ਚਲੋ।
ਚਲੋ ਸਰ ਜੀ,
ਕਾਰ ਤਿਆਰ ਹੈ ਹੁਣ ਸਾਡੀ ਏਅਰਪੋਰਟ ਦੇ ਲਈ, ਤੇ ਸਵੇਰ ਦੇ ਵੱਜ ਗਏ ਗਿਆਰਾਂ ਵੱਜਣ ਵਾਲੇ ਆ, ਦੋ ਘੰਟੇ ਰਹਿੰਦੇ ਆ ਸਿਰਫ, ਤੇ ਦੋ ਘੰਟੇ ਸਫੀਸ਼ੀਐਂਟ ਹੈ ਕਹਿੰਦੇ। ਨਿੱਕਾ ਜੀ ਏਅਰਪੋਰਟ ਆ ਕਾਇਰੋ ਦਾ, ਵੱਡਾ ਤਾਂ ਨਹੀਂ ਏਅਰਪੋਰਟ ਕਾਇਰੋ ਦਾ?
ਨਹੀਂ ਨਹੀਂ, ਬਾਹਰ ਨਹੀਂ।
ਓਕੇ, ਸਮਾਨ ਲੈ ਲਿਆ ਜੀ ਸਾਰਾ?
Bye bye.
ਲੈ ਬਈ, ਕਾਇਰੋ ਦਾ ਲਾਸਟ ਜਿਹਾ ਝਾਕਾ ਆਲਾ ਦੁਆਲਾ ਦੇਖੋ। ਤੇ ਹੁਣ ਪਤਾ ਨਹੀਂ ਕਦੋਂ ਗੇੜਾ ਵੱਜਣਾ ਮਿਸਰ ਦੇਸ਼ 'ਚ।
ਹਾਂਜੀ, ਡੇਢ ਫਲੋਰ ਦਾ।
ਪੱਚੀਆਂ ਕੁ ਮਿੰਟਾਂ ਬਾਅਦ ਅਸੀਂ ਪਹੁੰਚ ਗਏ ਜੀ ਏਅਰਪੋਰਟ ਤੇ, ਤੇ ਇਹ ਟਰਮੀਨਲ ਟੂ ਆ ਜਿੱਥੋਂ ਸਾਡੀ ਫਲਾਈਟ ਹੈ, ਜਾਰਡਨ ਰਾਇਲ ਜਾਰਡਨ ਰਾਇਲ ਜਾਰਡੀਅਨ ਕਰਕੇ ਆ। ਅਸੀਂ ਜਾਣਾ ਹੈ ਕਾਇਰੋ ਤੋਂ ਜਾਰਡਨ ਦੀ ਰਾਜਧਾਨੀ ਅਮਾਨ, ਤੇ ਬਾਕੀ ਹੁਣ ਨਾਲ ਨਾਲ ਦਿਖਾਵਾਂਗੇ ਸਫ਼ਰ ਤੁਹਾਨੂੰ। ਘੰਟੇ ਜਾਂ ਸਵਾ ਘੰਟੇ ਦੀ ਮੇਰੇ ਖਿਆਲ 'ਚ ਫਲਾਈਟ ਹੋਊਗੀ ਸਾਡੀ ਇਹ। ਫਿਰ ਮਿਲਾਂਗੇ ਛੇਤੀ, ਹਨਾ, ਇੰਗਲੈਂਡ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੋਸਟ welcome. ਹਾਂਜੀ ਹਾਂਜੀ ਹਾਂਜੀ, thank you.
ਸ਼ੁਕਰੀਆ ਬਹੁਤ ਬਹੁਤ ਤੁਹਾਡਾ। ਚਲੋ ਠੀਕ ਹੈ ਜੀ, ਜੀ ਓਕੇ।
Okay ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਜ਼ਰੂਰ। ਹਾਂਜੀ ਹਾਂਜੀ, ਓਕੇ ਜੀ, ਬਾਏ ਬਾਏ, thank you ਜੀ।
ਚੰਗਾ ਬਾਈ ਜੀ, ਮਿਲਾਂਗੇ ਫਿਰ ਜੀ, ਸਤਿ ਸ਼੍ਰੀ ਅਕਾਲ। ਲਓ ਬਈ, ਹੁਣ ਅਸੀਂ ਜਾਰਡਨ 'ਚ ਰੁਕਣਾਗਾ ਅਗਲੇ ਮੇਰੇ ਖਿਆਲ 'ਚ ਕੋਈ ਅੱਠ ਦਿਨ, ਅੱਠ ਦਿਨ ਜਾਰਡਨ ਲਾਉਣੇ ਆ। ਵੀਜ਼ਾ ਸਾਡੇ ਕੋਲੇ ਅੱਜ ਹੈ ਨਹੀਂਗਾ, ਵੀਜ਼ਾ ਲੈਣਾ ਅਸੀਂ ਜਾਰਡਨ ਦਾ ਔਨ ਅਰਾਈਵਲ ਜਾ ਕੇ। ਤੇ ਸਾਡੇ ਕੋਲੇ ਇੰਗਲੈਂਡ ਦਾ ਵੀਜ਼ਾ ਵੈਲਿਡ ਹੈ, ਸ਼ੈਨਗਨ ਵੀਜ਼ਾ ਵੈਲਿਡ ਹੈ, ਤੇ ਹੋਰ ਤਿੰਨ ਚਾਰ ਵੀਜ਼ੇ ਵੈਲਿਡ ਹੈ ਕੈਨੇਡਾ ਦਾ ਹੋਰ, ਤੇ ਤਾਂ ਕਰਕੇ ਸ਼ਾਇਦ ਮਤਲਬ ਔਨ ਅਰਾਈਵਲ ਦੇ ਦੇਣਗੇ। ਇਹੀ ਹੈ ਮੇਰੇ ਖਿਆਲ 'ਚ।
ਹਾਂਜੀ।
ਅੱਛਾ, ਅੰਦਰ ਗੇਟ ਬੰਦ ਹੈ, ਇੱਕ ਨੰਬਰ ਤੋਂ ਚੱਲ ਵੜੋ।
ਨਹੀਂ, ਵੈਟ ਫਲੋਰ ਹੈ,
ਖੁਸ਼ੀ, ਟਰਮੀਨਲ ਟੂ ਆ, ਹਾਂ ਆ ਥ੍ਰੀ ਅੱਗੇ। ਅੱਛਾ, ਅਗਲੇ ਤੋਂ ਆ ਜਾਓ, ਤਿੰਨ ਨੰਬਰ ਗੇਟ ਤੋਂ ਆ ਜਾਓ।
ਥ੍ਰੀ ਤੇ ਚੱਲ ਜਾਂਦੇ। ਹਾਂਜੀ,
ਮੈਨੂੰ ਐ ਲੱਗਦਾ ਖੁਸ਼ੀ ਇਹ ਵੀ ਐਗਜ਼ਿਟ ਗੇਟ ਆ। ਪੁੱਛਿਓ ਉਹਨੂੰ, ਆ ਕੁੜੀ ਨੂੰ ਪੁੱਛੋ।
It's okay, ਪੁੱਛਦੇ। ਸਟਾਫ ਓਨਲੀ ਆ Ripan. Entrance only one and two
Where is the entrance? Entrance, entrance
entrance entrance four ਤੇ।
ਅੱਗੋਂ ਫੋਰ। ਓਕੇ, ਮੈਨੂੰ ਲੱਗੀ ਜਾਂਦਾ ਬਾਈ ਗੱਲ ਇੱਥੋਂ ਵੀ ਨਹੀਂ ਬਣਨੀ ਗੇਟ ਨੰਬਰ ਚਾਰ ਤੋਂ, ਕਿਉਂਕਿ ਇੱਥੇ ਲਿਖਿਆ ਸਾਹਮਣੇ ਬਿਜ਼ਨਸ ਕਲਾਸ ਤੇ ਡਿਪਲੋਮੈਟਸ। ਮੇਬੀ ਲਾਊਡ ਕਰਦੇ।
ਹਾਂ ਹਾਂ
ਐਂਟਰੀ ਮਿਲ ਗਈ ਤੇ ਅੱਜ ਅਸੀਂ ਪਹਿਲੀ ਵਾਰੀ ਲਾਈਫ 'ਚ ਰਾਇਲ ਜਾਰਡੀਅਨ, ਜਿਹੜੀ ਜਾਰਡਨ ਦੀ ਅਫੀਸ਼ੀਅਲ ਏਅਰਲਾਈਨ ਹੈ, ਉਹ ਚੜਾਂਗੇ। ਬਾਕੀ ਦੇਖਦੇ ਹਾਂ, ਪਹਿਲਾਂ ਲੱਭਦੇ ਹਾਂ ਕਾਊਂਟਰ ਕਿੱਥੇ ਆ ਉਹਨਾਂ ਦਾ।
ਰਾਇਲ ਜਾਰਡਨ ਮਤਲਬ ਰਿਪਨ ਰਾਇਲ?
ਰਾਇਲ ਜਾਰਡੀਅਨ ਆ, ਜਾਰਡੀਅਨ ਮੇਰੇ ਖਿਆਲ 'ਚ।
ਹਾਂ ਹਾਂ
ਇਹ ਆ ਗਿਆ ਸਾਡੀ ਏਅਰਲਾਈਨ ਦਾ ਕਾਊਂਟਰ ਤੇ ਦੇਖਦੇ ਹਾਂ ਫਲਾਈਟ ਇਸੇ ਤੋਂ ਸਾਡੀ ਜਾਣੀ ਹੈ ਜਾਂ ਕਿਤੇ ਹੋਰ ਜਾ ਰਹੀ ਹੈ, ਇਹਦਾ ਨਹੀਂ ਹਜੇ ਪਤਾ। ਚੈੱਕ ਇਨ ਚੱਲ ਰਿਹਾ ਸਾਡਾ, ਦੇਖਦੇ ਹਾਂ ਵੀਜ਼ੇ ਦਾ ਕੀ ਕਹਿੰਦੇ ਆ, ਪੁੱਛਣਗੇ ਰਿਟਰਨ ਟਿਕਟ। ਵੈਸੇ ਰਿਟਰਨ ਤਾਂ ਅਸੀਂ ਬਾਏ ਕਰ ਰੱਖੀ ਆਲਰੇਡੀ, ਅੱਗੇ ਸਾਡੀ ਦੁਬਈ ਦੀ ਹੈਗੀ, ਦੁਬਈ 'ਚ ਅਸੀਂ ਜਾਰਡਨ ਤੋਂ ਬਾਅਦ ਦੁਬਈ ਜਾਣਾ, ਪਰ ਫਿਰ ਵੀ ਪੁੱਛ ਪੜਤਾਲੇ ਜੇ ਕਰੀ ਜਾਂਦੇ ਆ। ਲਓ ਜੀ, ਆ ਮਿਲ ਗਿਆ ਸਾਨੂੰ ਬੋਰਡਿੰਗ ਪਾਸ ਰਾਇਲ ਜਾਰਡੀਅਨ ਦਾ ਤੇ ਵਧੀਆ ਬੰਦੇ ਆ ਯਾਰ, ਜ਼ਿਆਦਾ ਕੁਝ ਪੁੱਛਿਆ ਨਹੀਂ। ਜਦੋਂ ਇੰਡੀਆ ਤੋਂ ਟਰੈਵਲ ਕਰਨਾ ਹੋਵੇ ਨਾ, ਇੰਡੀਆ ਦੀਆਂ ਜਿਹੜੀਆਂ ਏਅਰਲਾਈਨਸ ਆ ਬਹੁਤ ਕੁਝ ਪੁੱਛਦੇ ਆ, ਕਹਿੰਦੇ ਆ ਸਾਨੂੰ ਵਾਪਸੀ ਦੀ ਟਿਕਟ ਦਿਖਾਓ, ਤੁਸੀਂ ਇੰਡੀਆ ਕਦੋਂ ਮੁੜੋਗੇ, ਤੇ ਜਾਂ ਫਿਰ ਤੁਸੀਂ ਹੋਟਲ ਬੁਕਿੰਗ ਦਿਖਾਓ, ਵੀਜ਼ਾ, ਹਨਾ। ਤੇ ਓਮਾਨ ਦੇ ਜਿਹੜਾ ਓਮਾਨ ਤਾਂ ਅਸੀਂ ਜਾ ਰਹੇ ਹਾਂ, ਜਿਹੜਾ ਜਾਰਡਨ ਦੇ ਵੀਜ਼ੇ ਬਾਰੇ ਵੀ ਬਹੁਤ ਕੰਪਲੀਕੇਟਡ ਸੀ, ਸੁਣਿਆ ਸੀਗਾ ਅਸੀਂ ਤੇ ਵੀ ਵੀਜ਼ਾ ਚਾਹੀਦਾ ਇੰਡੀਆ ਨੂੰ ਜਾਂ ਔਨ ਅਰਾਈਵਲ ਹੈ। ਵੀਜ਼ੇ ਬਾਰੇ ਇਹਨਾਂ ਨੇ ਸਾਨੂੰ ਕੁਝ ਵੀ ਨਹੀਂ ਪੁੱਛਿਆ। ਈਵਨ ਕਿ ਜਿਹੜਾ ਮੈਂ ਜਾਰਡੀਅਨ ਪਾਸ ਸੀਗਾ ਉਹ ਬਾਈ ਕਰ ਰੱਖਿਆ ਸੀ, ਉਹ ਤੁਹਾਨੂੰ ਅੱਗੇ ਜਾ ਕੇ ਦੱਸੂਗਾ ਕਿ ਜਾਰਡੀਅਨ ਪਾਸ ਕੀ ਹੁੰਦਾ ਹੈਗਾ। ਤੇ ਪਰ ਸਾਡੇ ਤੋਂ ਉਹ ਵੀ ਨਹੀਂ ਪੁੱਛਿਆ ਇਹਨਾਂ ਨੇ, ਨਾ ਰਿਟਰਨ ਟਿਕਟ ਪੁੱਛੀ ਵੀ ਅੱਗੇ ਕਿੱਥੇ ਜਾਣਾ,
ਕੁਛ ਵੀ ਨਹੀਂ ਪੁੱਛਿਆ, ਜਸਟ ਪਾਸਪੋਰਟ ਫੜਿਆ ਤੇ ਸਾਨੂੰ ਇਹ ਪੁੱਛਿਆ ਕਿ ਵਿੰਡੋ ਸੀਟ ਚਾਹੀਦੀ ਹੈ?
ਸਕੈਨ ਕੀਤਾ
ਮੈਂ ਕਿਹਾ ਆਬਵੀਅਸਲੀ।
ਤੇ ਅੱਗੇ ਜਾਣ ਦਿੱਤਾ ਬਸ, ਹਨਾ। ਤੇ ਨਾਲੇ ਅਸੀਂ ਥਰਡ ਕੰਟਰੀ ਤੋਂ ਟਰੈਵਲ ਕਰ ਰਹੇ ਹਾਂ ਤੇ ਬਾਹਰੋਂ ਫਲਾਈਟਸ ਲੈਣੀਆਂ ਕਿਸੇ ਦੂਜੇ ਦੇਸ਼ ਲਈ ਬਹੁਤ ਜ਼ਿਆਦੀਆਂ ਸੌਖੀਆਂ ਹੋ ਜਾਂਦੀਆਂ ਤੇ ਜ਼ਿਆਦਾ ਕੁਝ ਚੈੱਕ।
ਆਪਾਂ ਨੂੰ ਥੋੜਾ ਜਿਹਾ ਸੀਗਾ ਵੀ ਵੀਜ਼ਾ ਪੁੱਛਣਗੇ ਕਿ ਅਹ, ਤੁਹਾਡੇ ਕੋਲੇ ਹੈਗਾ ਜਾਂ ਨਹੀਂ ਹੈਗਾ, ਹਨਾ।
ਹਾਂਜੀ, ਹੁਣ ਇਸ ਤੋਂ ਬਾਅਦ ਇੰਡੀਅਨ ਪਾਸਪੋਰਟ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਮੇਰੇ ਖਿਆਲ 'ਚ ਵੀਜ਼ਾ ਔਨ ਅਰਾਈਵਲ ਹੋਊਗਾ, ਉੱਥੇ ਜਾ ਕੇ ਅਸੀਂ ਲੈ ਸਕਦੇ ਹਾਂ।
ਹਮ।
ਹੁਣ ਅਸੀਂ ਚੇਂਜ ਕਰਨੇ ਆ ਸਾਡੇ ਪੈਸੇ। ਸਾਡੇ ਕੋਲੇ ਪੰਜ ਹਜ਼ਾਰ ਰੁਪਈਆ ਬਚ ਰਿਹਾ। ਇਹ ਜਿਹੜੇ ਰੁਪਈਏ ਸੀ ਇਹਨਾਂ ਦੇ, ਰੁਪਈਏ ਮਤਲਬ ਪਾਉਂਡ ਸੀ, ਇਜਿਪਸ਼ੀਅਨ ਪਾਉਂਡ। ਇਜਿਪਸ਼ੀਅਨ ਪਾਉਂਡ ਹੁਣ ਅਸੀਂ ਵੇਚਣੇ ਆ ਕਿਉਂਕਿ ਹਜੇ ਕਿਸੇ ਕੰਮ ਦੇ ਨਹੀਂ, ਨਾ ਹੀ ਇਹ ਇੰਟਰਨੈਸ਼ਨਲ ਕਰੰਸੀ ਵੀ ਕਿਤੇ ਚੱਲ ਸਕਦੀ ਹੈ। ਤੇ ਇੱਥੇ ਬੈਂਕ ਜਾਂ ਕੋਈ ਕੁਛ ਵੀ ਬਣਿਆ ਹੋਣਾ ਤੇ ਉਹਨਾਂ ਨੂੰ ਦੇ ਕੇ ਆਉਂਦੇ ਆ ਤੇ ਉੱਥੋਂ ਪਾਉਂਡ ਜਿਹੜੇ ਲੈ ਕੇ ਆਉਂਦੇ, ਪਾਉਂਡ ਡਾਲਰ ਕੁਛ ਵੀ ਸਾਨੂੰ ਮਿਲਿਆ। ਉਹ ਸਾਹਮਣੇ ਹੈਗੀ ਇੱਕ ਟਰੈਵਲ ਚੁਆਇਸ, ਇੱਥੋਂ ਬਦਲ ਲੈਂਦੇ ਆ। ਇਹ ਰਾਣੀ ਦਾ ਮੁੱਲ ਨਾ ਪੂਰੀ ਦੁਨੀਆ 'ਚ ਚੱਲਦਾ। ਸੱਠ ਪਾਉਂਡ ਮਿਲ ਗਏ, ਸੱਠ ਪਾਉਂਡ ਮਤਲਬ ਇੰਡੀਆ ਦਾ ਛੇ ਹਜ਼ਾਰ, ਛੇ ਹਜ਼ਾਰ ਮਿਲ ਗਿਆ। ਤੇ ਹੁਣ ਆਪਣਾ ਕੰਮ ਸਾਰਾ ਡਨ ਹੈ ਜੀ। ਤੇ ਹੁਣ ਅਸੀਂ ਕਰਾਉਣੀ ਹੈ ਇਮੀਗ੍ਰੇਸ਼ਨ।
ਕਾਇਰੋ ਦੇ ਏਅਰਪੋਰਟ ਤੇ ਨਾ ਜਦੋਂ ਤੁਸੀਂ ਆਉਣਾ ਜਾਂ ਜਾਣਾ, ਫਾਰਮ ਪਤਾ ਨਹੀਂ ਕੀ ਹੈ, ਨਾਨ ਇਜਿਪਸ਼ੀਅਨ ਲਈ ਭਰਨਾ ਪੈਂਦਾ, ਜ਼ਰੂਰੀ ਹੁੰਦਾ ਇਹ। ਅਸੀਂ ਹੁਣ ਭਰ ਕੇ ਦੇ ਰਹੇ ਹਾਂ ਜਾਣ ਲੱਗੇ ਵੀ। ਤੇ ਸਾਡਾ ਇੱਥੇ ਬਿਲਕੁਲ ਲਾਸਟ ਦਿਨ ਸੀਗਾ ਤੇ ਲਾਸਟ ਦਿਨ ਅਸੀਂ ਇੱਥੋਂ ਨਿਕਲ ਰਹੇ ਹਾਂ। ਪੂਰੇ ਚੌਦਾਂ ਦਿਨ ਲਾ ਕੇ ਗਏ ਅਸੀਂ। ਤੇ ਸਾਹਮਣੇ ਵਾਲੇ ਪਾਸੇ ਇਮੀਗ੍ਰੇਸ਼ਨ ਹੈ ਹੁਣ ਕਾਇਰੋ ਦਾ, duty free. Burger King, food chains ਇੱਥੇ ਸਾਨੂੰ ਸਿਟੀ 'ਚ ਘੱਟ ਦਿਖੀਆਂ ਸੀਗੀਆਂ ਤੇ ਇੱਥੇ ਬਹੁਤ ਹੈ ਏਅਰਪੋਰਟ ਤੇ ਫੂਡ ਚੇਂਜ, ਕਾਸਟਾ। ਤੇ ਅਸੀਂ ਜਾਣਾ ਜੀ ਈ ਦਸ ਤੇ, ਹਜੇ ਪਹੁੰਚਿਆ ਈ ਚਾਰ, ਕਾਫੀ ਦੂਰ ਹੈਗਾ। ਅਸੀਂ ਪਹੁੰਚ ਗਏ ਗੇਟ ਤੇ ਤੇ ਉੱਥੇ ਬਹਿ ਕੇ ਹੁਣ ਕਰਦੇ ਹਾਂ ਗੱਲਾਂ ਬਾਤਾਂ। ਹਜੇ ਫਲਾਈਟ 'ਚ ਸਾਡੇ ਟਾਈਮ ਹੈਗਾ। ਤੇ ਇਜਿਪਟ ਦਾ ਜਿਹੜਾ ਸਫ਼ਰ ਸੀਗਾ ਬਹੁਤ ਵਧੀਆ ਰਿਹਾ। ਇੰਨਾ ਕੁ ਮੈਨੂੰ ਜ਼ਿਆਦਾ ਪਰਸਨਲੀ ਪਸੰਦ ਆਇਆ ਨਾ, ਲੋਕ ਜਿਵੇਂ ਮਰਜ਼ੀ ਸੀਗੇ, ਕੋਈ ਇਹਨਾਂ ਨੂੰ ਸਕੈਮਰ ਕਹਿੰਦਾ ਜਾਂ ਹੋਰ, ਸ਼ੁਰੂ 'ਚ ਅਸੀਂ ਵੀ ਸੁਣ ਕੇ ਆਏ ਸੀਗੇ ਜਿਵੇਂ ਵੀ ਸਕੈਮਰ ਜਾਂ, ਪਰ ਬਹੁਤ ਵਧੀਆ, ਇੰਨੇ ਕੁ ਫਰੈਂਡਲੀ ਲੋਕ ਹੈ, ਖਾਸ ਤੌਰ ਤੇ ਜੇ ਤੁਹਾਡੇ ਪੱਗ ਬੰਨੀ ਹੋ ਇੰਡੀਅਨ ਲੋਕਾਂ ਦੇ ਨਾਲ ਜਾਂ ਪੰਜਾਬੀਆਂ ਦੇ ਨਾਲ, ਹੈ ਨਾ। ਤੇ ਅਸੀਂ ਦੁਬਾਰਾ ਪਲਾਨ ਕਰਾਂਗੇ। ਹੁਣ ਅਸੀਂ ਚੌਦਾਂ ਦਿਨਾਂ 'ਚ ਅਸੀਂ ਪੰਜ ਕੁ ਸਿਟੀ ਘੁੰਮੇ ਸੀ। ਵੈਸੇ ਮੇਨ ਮੇਨ ਜਿੰਨਾ ਟੂਰਿਸਟ ਵਾਲਾ ਹੁੰਦਾ ਉਹ ਅਸੀਂ ਸਾਰਾ ਕਵਰ ਕਰਕੇ ਜਾ ਰਹੇ ਹਾਂ ਇੱਥੋਂ ਚੌਦਾਂ ਦਿਨਾਂ 'ਚ। ਤੇ ਪਰ ਇਹ ਸੀਗਾ ਕੁਝ ਚੀਜ਼ਾਂ ਸਾਡੀਆਂ ਅਜੇ ਵੀ ਰਹਿ ਗਈਆਂ ਜਿਹੜੀਆਂ ਅਸੀਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ। ਇੱਕ ਤਾਂ ਸੀਵਾ ਕਰਕੇ ਟਾਊਨ ਹੈਗਾ ਤੇ ਉਹ ਪੈਂਦਾ ਲੀਬੀਆ ਬਾਰਡਰ ਤੇ, ਜਿੱਧਰ ਨੂੰ ਲੀਬੀਆ ਦੇ ਨਾਲ ਲੱਗ ਜਾਂਦਾ ਜਾ ਕੇ, ਉਧਰਲੇ ਪਾਸੇ ਦੇਖਣ ਵਾਲਾ ਸੀ। ਉਧਰ ਕਹਿੰਦੇ ਡੈਜ਼ਰਟ ਵੀ ਹੈ, ਜਿਵੇਂ ਅਸੀਂ ਕਿਹਾ ਸੀ ਨਾ ਵੀ ਸੈਂਡ ਡਿਊਨਸ ਨਹੀਂ ਹੈਗੇ ਇਜਿਪਟ 'ਚ, ਉਹ ਵੀ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਉਹ ਦੇਖਣ ਵਾਲਾ ਰਹਿੰਦਾ। ਤੇ ਬਾਕੀ ਸਾਨੂੰ ਅਸੀਂ ਕਰੂਜ਼ ਰਾਈਡ ਹੈ ਜਿਹੜੀ ਇੱਥੋਂ ਦੀ, ਮਤਲਬ ਬੋਟ ਕਰੂਜ਼, ਤੇ ਉਹਦੇ ਤੇ ਜਾਂਦੇ ਹਨ। ਤੇ ਉਹ ਕਦੇ ਫੇਰ ਸਬੱਬ ਬਣੂਗਾ, ਕਦੇ ਫੇਰ ਦਾਣਾ ਪਾਣੀ ਰਲਿਆ ਹੋਇਆ ਫੇਰ ਆਵਾਂਗੇ। ਤੇ ਤੁਹਾਡੇ ਲਈ ਇਹ ਸੁਜੈਸ਼ਨ ਹੈ ਵੀ ਜਦੋਂ ਆਉਣਾ ਹੋਵੇ, ਇੱਕ ਤਾਂ ਟਰੈਵਲ ਹਿਸਟਰੀ ਲਈ ਬਹੁਤ ਵਧੀਆ ਕੰਟਰੀ ਹੈ ਤੇ ਵੀਜ਼ਾ ਤੁਹਾਡੇ ਕੋਲੇ ਜੇ ਤਾਂ ਤੁਹਾਡੇ ਕੋਲੇ ਇੰਗਲੈਂਡ ਦਾ, ਕੈਨੇਡਾ ਦਾ, ਯੂ ਐਸ ਦਾ ਜਾਂ ਸ਼ੈਨਗਨ ਕੋਈ ਵੀ ਤੁਹਾਡੇ ਕੋਲੇ ਵੱਡਾ ਜਿਹੜਾ ਲੌਂਗ ਟਰਮ ਸਟਰੋਂਗ ਵੀਜ਼ਾ ਹੁੰਦਾ ਹੈ ਨਾ, ਤੇ ਜੇ ਉਹ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਔਨ ਅਰਾਈਵਲ ਇੰਡੀਅਨ ਪਾਸਪੋਰਟ 'ਤੇ ਇੱਥੇ ਆ ਸਕਦੇ ਹੋ। ਤੁਹਾਨੂੰ ਕੋਈ ਵੀਜ਼ੇ ਦੀ ਜ਼ਰੂਰਤ ਨਹੀਂ, ਕੁਛ ਨਹੀਂ ਪੁੱਛਦੇ ਹੈਗੇ, ਚੌਦਾਂ ਦਿਨ ਦੀ ਐਂਟਰੀ ਮਿਲ ਜਾਂਦੀ ਹੈਗੀ। ਜੇ ਤੁਹਾਡੇ ਕੋਲੇ ਨਹੀਂ ਹੈਗਾ ਤਾਂ ਤੁਹਾਡੀ ਮਤਲਬ ਤੁਹਾਨੂੰ ਸਟਿੱਕਰ ਵੀਜ਼ਾ ਲੈਣਾ ਪੈਂਦਾ ਹਾਈ ਕਮਿਸ਼ਨ ਤੋਂ, ਕਿਤੋਂ ਵੀ ਲੈ ਲਓ ਪੂਰੀ ਦੁਨੀਆ 'ਚੋਂ, ਤੇ ਉਹਦੇ ਲਈ ਸਪਾਂਸਰ ਚਾਹੀਦੀ ਹੁੰਦੀ ਆ। ਬਹੁਤ ਸਾਰੀਆਂ ਟੂਰਿਸਟ ਕੰਪਨੀਆਂ ਉਹ ਸਪਾਂਸਰ ਕਰ ਦਿੰਦੀਆਂ। ਸਾਡੇ ਤਾਂ ਜਿਵੇਂ ਤੁਹਾਨੂੰ ਦੱਸਿਆ ਫਰੈਂਡਸ ਇੱਥੇ ਰਹਿੰਦੇ ਸੀਗੇ ਤੇ ਉਹਨਾਂ ਨੇ ਐਫੀਡੇਵਿਟ 'ਤੇ ਲਿਖ ਕੇ ਦੇ ਦਿੱਤਾ ਸੀਗਾ ਤੇ ਉਹਦੇ ਨਾਲ ਫਿਰ ਸਾਨੂੰ ਵੀਜ਼ਾ ਮਿਲ ਗਿਆ ਸੀਗਾ। ਤੇ ਉਹਦੇ ਅਲੱਗ ਤੋਂ ਕੁਛ ਚਾਰਜਸ ਲੈ ਲੈਂਦੇ ਆ, ਤੁਸੀਂ ਟਾਈ ਅਪ ਕਰ ਲਿਓ। ਜਿਹੜਾ ਮਿਨੀਮਮ ਟੂ ਮਿਨੀਮਮ ਡੇਜ਼ ਹੈ, ਇੱਕ ਵੀਕ ਦੇ ਤਾਂ ਮੈਨੂੰ ਲੱਗਦਾ ਰੱਖ ਕੇ ਆਉਣਾ ਚਾਹੀਦਾ, ਕਿਉਂਕਿ ਦੋ ਤਿੰਨ ਦਿਨ ਤਾਂ ਕਾਇਰੋ ਲਈ ਹੈ, ਬਾਕੀ ਲਕਸੌਰ ਤੇ ਆਸਵਾਨ ਸੋਹਣੇ ਸ਼ਹਿਰ ਆ। ਤੇ ਜੇ ਤੁਹਾਡੇ ਕੋਲ ਖੁੱਲ੍ਹਾ ਟਾਈਮ ਆ ਤਾਂ ਟੂ ਵੀਕ, ਤੇ ਪੰਜ ਕੁ ਦਿਨ ਦਾ ਤਾਂ ਘੱਟੋ ਘੱਟ ਚਾਹੀਦਾ। ਪੰਜ ਦਿਨਾਂ 'ਚ ਵਧੀਆ ਤੁਸੀਂ ਦੇਖ ਸਕਦੇ ਹੋ ਆਲਾ ਦੁਆਲਾ। ਖਾਸ ਤੌਰ 'ਤੇ ਪਿਰਾਮਿਡਸ ਹੀ ਹੈ, ਪਿਰਾਮਿਡਸ ਦਾ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੁੰਦਾ। ਪਰ ਜਿਵੇਂ ਹੁਣ ਤੱਕ ਬਦਨਾਮ ਕੀਤਾ ਜਾਂਦਾ ਸੀ ਨਾ ਦੇਸ਼ ਨੂੰ, ਅਸੀਂ ਵੀ ਸੁਣੀਆਂ ਸੁਣਾਈਆਂ ਗੱਲਾਂ 'ਚ, ਮਤਲਬ ਐਕਸਪੀਰੀਅੰਸ ਇਹੀ ਹੁੰਦਾ, ਤੁਸੀਂ ਜਾਣ ਲੱਗੇ ਆਪਣਾ ਕਿਸੇ ਕੰਟਰੀ ਪ੍ਰਤੀ ਦੱਸ ਦਿਓ ਵੀ ਆਹ ਮੇਰਾ ਇੱਦਾਂ ਰਿਹਾ, ਹੈ ਨਾ।
ਤੇ ਇਸ ਤੋਂ ਪਹਿਲਾਂ ਤਾਂ ਸਾਨੂੰ ਵੀ ਸੀਗਾ ਵੀ ਪਤਾ ਨਹੀਂ ਕਿਵੇਂ ਦਾ ਦੇਸ਼ ਹੈ, ਠੱਗਾ ਠੁੱਗਾ ਜਾਂ ਹੋਰ। ਠੀਕ ਆ, ਮੂੰਹ ਦੇ ਮਿੱਠੇ ਆ ਤੇ ਪੈਸੇ ਪੂਸੇ ਵੱਧ ਲੈ ਲੈਂਦੇ ਆ, ਇੰਨਾ ਕੁ ਤਾਂ ਚੱਲਦਾ, ਪਰ ਵਧੀਆ ਤੁਹਾਨੂੰ ਚੋਰੀ ਨਹੀਂ, ਕ੍ਰਾਈਮ ਨਹੀਂ ਕੁਛ, ਕੁੱਲ ਮਿਲਾ ਕੇ ਬਹੁਤ ਸਾਰੇ ਕੰਟਰੀਜ਼ ਨਾਲੋਂ ਚੰਗਾ ਸੀਗਾ। ਹੁਣ ਜੌਰਡਨ ਦੇਖਦੇ ਆ ਤੇ ਜੌਰਡਨ 'ਚ ਵੀ ਕਹਿੰਦੇ ਆ ਪੰਜਾਬੀ ਹੈਗੇ ਆ, ਕਾਫੀ ਸਾਰੇ ਪੰਜਾਬੀ ਦੇ ਮੈਸੇਜ ਆ ਰਹੇ ਆ। ਜਿਵੇਂ ਇੱਥੇ ਆਪਾਂ ਨੂੰ ਬਾਈ ਜੀ ਮਿਲੇ ਸੀ ਨਾ ਤੀਰਥ ਢਿੱਲੋਂ ਹੋਣੀ, ਇਹਨਾਂ ਦਾ ਜਿਵੇਂ ਕੱਪੜੇ ਦਾ ਕਾਰੋਬਾਰ ਹੈ, ਜੌਰਡਨ 'ਚ ਵੀ ਕਹਿੰਦੇ ਕੱਪੜੇ ਦਾ ਕਾਰੋਬਾਰ ਆ, ਉੱਥੇ ਵੀ ਫੈਕਟਰੀਜ਼ ਨੇ, ਕੁਛ ਮੁੰਡੇ ਕੰਮ ਕਰਦੇ ਆਪਣੀ ਫੈਕਟਰੀ 'ਚ, ਕੁਛ ਦਾ ਆਪਣਾ ਕੰਮ ਹੈ, ਬਿਜ਼ਨਸ ਹੈ, ਹਨਾ। ਤੇ ਉਹ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਹੁਣ। ਤੇ ਬਾਕੀ ਜੌਰਡਨ ਦੇ ਵੀਜ਼ੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਵੀ ਜੌਰਡਨ ਦਾ ਵੀਜ਼ਾ ਕਿਵੇਂ ਮਿਲਦਾ ਤੇ ਉਹਦੀਆਂ ਜੀ ਤੁਹਾਨੂੰ ਜੌਰਡਨ ਉੱਤਰ ਕੇ ਅਸੀਂ ਦੱਸਾਂਗੇ। ਹੁਣ ਫਲਾਈਟ ਦਾ ਇੰਤਜ਼ਾਰ ਕਰਦੇ ਹਾਂ। ਟਾਈਮ ਹੋ ਗਿਆ ਜੀ ਪੌਣੇ ਇੱਕ, ਅੱਧਾ ਘੰਟਾ ਰਹਿੰਦਾ ਸਿਰਫ ਫਲਾਈਟ 'ਚ। ਹੁਣ ਸਵਾ ਇੱਕ ਸਾਡੀ ਫਲਾਈਟ ਹੈ ਤੇ ਇੱਥੋਂ ਜਾਣੀ ਹੈ। ਆ ਸਾਹਮਣੇ ਵਾਲੇ ਪਾਸੇ ਖੜੀ ਹੈਗੀ, ਉਹ ਸਾਹਮਣੇ, ਤੇ ਬੋਰਡਿੰਗ ਹੋਣੀ ਸ਼ੁਰੂ ਹੋ ਗਈ। ਅੰਦਰਲੇ ਪਾਸੇ ਬਹਿੰਦੇ ਹਾਂ ਤੇ ਨਾਲ ਜੌਰਡਨ ਰਾਇਲ, ਜੌਰਡਨ ਰਾਇਲ ਕਿੰਨੀ ਕੁ ਹੈ ਉਹਦਾ ਦੱਸਦੇ ਹਾਂ ਐਕਸਪੀਰੀਅੰਸ। ਨੇੜੇ ਹੀ ਇੱਥੋਂ ਬਾਈ ਰੋਡ ਵੀ ਤੁਸੀਂ ਜੌਰਡਨ ਜਾ ਸਕਦੇ ਹੋ। ਬਾਈ ਰੋਡ ਅਸੀਂ ਤਾਂ ਨਹੀਂ ਗਏ ਕਿਉਂਕਿ ਤੁਹਾਨੂੰ ਪਤਾ ਕੀ ਕੁਛ ਇਜ਼ਰਾਈਲ 'ਚ ਚੱਲੀ ਜਾਂਦਾ, ਕਨਫਲਿਕਟ ਬਹੁਤ ਹੈ, ਤੇ ਤਾਂ ਕਰਕੇ ਅਸੀਂ ਬਾਈ ਏਅਰ ਸਾਨੂੰ ਅਸੀਂ ਸਹੀ ਹੈਗਾ।
ਓ ਸੌਰੀ।
ਫਾਈਨਲੀ ਮਿਲ ਗਈ ਐਂਟਰੀ। ਜਿਹੜੇ ਦੇਸ਼ ਦਾ ਵੀਜ਼ਾ ਨਾ ਹੋਵੇ ਨਾ ਤੁਹਾਡੇ ਕੋਲੇ, ਕਈ ਵਾਰੀ ਦਿਲ ਬਹੁਤ ਧੁੜਕੂ ਧੁੜਕੂ ਕਰਦਾ ਹੁੰਦਾ ਵੀ ਪਤਾ ਨਹੀਂ ਅੰਦਰ ਜਾਣ ਦੇਣਗੇ, ਪਤਾ ਨਾ ਵੀ ਕੀ ਕਹਿਣਗੇ, ਹਨਾ ਖੁਸ਼ੀ?
ਕਹਿਣਾ ਕਿਸੇ ਨੇ ਕੁਛ ਵੀ ਨਹੀਂ ਹੁੰਦਾ, ਤੁਹਾਨੂੰ ਤਾਂ ਉਦਾਂ ਹੀ ਫਰੀ ਦੀਆਂ ਟੈਨਸ਼ਨਾਂ ਲੈਣ ਦੀ ਆਦਤ ਪੈ ਰਹੀ ਹੈ।
ਪਹੁੰਚ ਗਏ ਜੀ ਜਹਾਜ਼ ਦੇ ਬਿਲਕੁਲ ਕੋਲ। ਫਲਾਈਟ ਵੱਡੀ ਲੱਗ ਰਹੀ ਹੈ ਖੁਸ਼ੀ ਮੈਨੂੰ, ਹਨਾ? ਮੈਨੂੰ ਐਸੀ ਕਿਤੇ ਛੋਟੀ ਜਿਹੀ ਫਲਾਈਟ ਹੋਊ, ਕਿਉਂਕਿ ਗੁਆਂਢੀ ਦੇਸ਼ ਹੈ, ਘੱਟ ਲੋਕ ਹੋਣਗੇ।
ਰਾਇਲ ਜਾਰਡਨ।
ਸਿਲਵਰ ਜੁਬਲੀ ਮਨਾ ਰਹੇ ਆ, ਸਿਲਵਰ ਜੁਬਲੀ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਚੌਵੀ। ਕਈ ਫਲਾਈਟ 'ਚ ਨਾ ਪੱਗ ਵਾਲਾ ਮੈਂ ਇਕੱਲਾ ਹੀ ਹੁੰਦਾ, ਪਰ ਸਾਰੇ ਤਾਹਾਂ ਸੀਟਾਂ ਤੋਂ ਮੂੰਹ ਚੱਕ ਚੱਕ ਦੇਖਦੇ ਆ ਵੀ ਕੌਣ ਆਇਆ ਯਾਰ, ਆਹ ਬੰਦਾ ਕਿੱਥੋਂ ਆਇਆ।
مسافر الدائم الملكي الأردنية رويال كلاب، وحضرت طاقات المسافر الدائم تعالوا on board.
ਬੋਰਡਿੰਗ ਹੋ ਗਈ ਸਾਰੀ ਕੰਪਲੀਟ ਜੀ, ਰੱਬ ਦਾ ਨਾਮ ਲਿਆ ਜਾ ਰਿਹਾ ਹੈ। ਜਿੰਨੀਆਂ ਇਹ ਅਰਬ ਦੀਆਂ ਏਅਰਲਾਈਨ ਆ ਨਾ, ਤੇ ਪਰਮਾਤਮਾ ਦਾ ਨਾਮ ਲੈ ਕੇ ਫਿਰ ਤੁਰਦੇ ਆ।
استغرقت الرحلة إلى الأردن الساعة وعشر دقائق. نودع مترى جميع الرحلات الملكية الأردنية خالية من التدخين. في ذلك استخدام أو شحن السجائر الإلكترونية. لحظات قليلة سنقوم بعرض تعليمات السلامة.
ਤੁਹਾਨੂੰ ਪਤਾ ਰਿਪਨ, ਜਾਰਡਨ ਦੇ ਵਿੱਚ ਆ ਆ ਖਾਣ ਚੀਜ਼ੋਂ ਮਸ਼ਹੂਰ ਹੈ।
نرجو من حضراتكم الانتباه، ولكم رحلة ممتعة. شكرا.
ਕਿਹੜੀ ਜੀ?
ਕੁਆਇਟ ਫਰੋਮ ਆ ਦੇਖ।
ਆ ਜਾਰਡਨ ਦਾ ਇਹਨਾਂ ਨੇ ਲਿਖਿਆ ਹੋਇਆ ਰਮਾਦਾਨ।
Good evening, ladies and gentlemen.
Ramadan ਤਾਂ ਲੰਘ ਗਿਆ ਹੁਣ ਕਦੋਂ ਦਾ, ਮਹੀਨਾ ਹੋ ਗਿਆ।
This is Yazid, the flight supervisor on behalf of Air Jordania family
ਨਹੀਂ, ਇਹ ਤਾਂ ਫਿਰ ਉਹਦਾ pamphlet ਪੁਰਾਣਾ ਨਾ।
ਹੂੰ, ਦਿਖਾਇਓ ਹੋਰ ਕੀ ਹੈ।
and the entire crew, Captain Mari Bataini, would like to welcome you on board this Airbus three
Horse riding.
Jordan 'ਚ ਬਹੁਤ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ, ਖਾਸ ਤੌਰ ਤੇ
twenty bound to Queen Alia International Airport in Jordan.
ਆ ਪਹਿਲਾਂ ਇੰਗਲੈਂਡ ਦਾ ਸੀਗਾ।
We would like also to welcome our Royal Club and on board the frequent flyer members.
ਖਾਸ ਤੌਰ ਤੇ ਸਭ ਤੋਂ ਜਿਹੜਾ ਅਸੀਂ ਦੇਖਣ ਜਾ ਰਹੇ ਹਾਂ ਪੈਤਰਾ, ਅਜੂਬਾ ਦੁਨੀਆ ਦਾ।
The flight time to Jordan will be
ਆਹ ਦੇਖਾ,
ਟਰਕਿਸ਼ ਹੈ ਤਾਂ।
one hour
ਆਹ ਟਰਕੀ ਦੀ ਹੈ। ਹਾਂ, ਇਹ
ਹਾਂ ਹਾਂ।
We would like to remind you that all types of smoking on board Royal Jordanian Strictly prohibited
ਦੇਖ ਕੇ ਆਏ ਸੀ ਆਪਾਂ, ਹਨਾ।
ਸਾਰੇ ਅਲੱਗ-ਅਲੱਗ ਨੇ।
and shortly we will show the safety demonstration of the aircraft.
ਖਾਣ ਪੀਣ ਨੂੰ ਦੇਖੋ, ਉਹ ਮੰਗਾਵਾਂਗੇ ਕੁਛ।
Evacuation.
Airport ਦੇਖੋ ਯਾਰ ਤੁਸੀਂ ਸਾਰਾ ਈਜਿਪਟ ਦਾ, ਤੇ ਕਾਇਰੋ ਸਿਟੀ ਤੋਂ ਬਾਹਰ ਬਾਹਰ ਹੈ ਕੋਈ ਵੀਹ ਕਿਲੋਮੀਟਰ, ਤੇ ਸਾਰਾ ਡੈਜ਼ਰਟ ਹੈ, ਰੇਗਿਸਤਾਨ ਹੈ ਪੂਰਾ। ਰਨਵੇ ਵੀ ਦੇਖ ਲਓ, ਇਹ ਡੈਜ਼ਰਟ 'ਚ ਬਣਾਏ ਹੋਏ ਆ ਇਹਨਾਂ ਨੇ। ਜਿਹੜਾ ਇਹ ਦੇਸ਼ ਸੀ ਨਾ, ਇਹਦੀ ਸੱਤਰ ਅੱਸੀ ਪਰਸੈਂਟ ਜਿਹੜੀ ਲੈਂਡ ਆ ਤੇ ਡੈਜ਼ਰਟ ਹੀ ਆ ਬਸ। ਜਿੱਥੇ ਜਿੱਥੇ ਸ਼ਹਿਰ ਆ, ਸ਼ਹਿਰਾਂ 'ਚ ਹੀ ਆਬਾਦੀ ਆ ਮਾੜੀ ਮੋਟੀ। ਈਜਿਪਟ ਦੇ ਨਾ ਬਿਲਕੁਲ ਹੀ ਨਾਲ ਲੱਗਦਾ ਵੈਸੇ ਤਾਂ ਜਾਰਡਨ। ਤੇ ਆ ਹੁਣ ਕਾਇਰੋ ਇਹਦੀ ਰਾਜਧਾਨੀ, ਤੇ ਕਾਇਰੋ ਤੋਂ ਆ ਦੇਖੋ ਇਜ਼ਰਾਈਲ, ਤੇ ਆ ਗਿਆ ਇਜ਼ਰਾਈਲ, ਆ ਸਾਊਦੀ ਅਰਬੀਆ ਤੇ ਆ ਗਿਆ ਜਾਰਡਨ। ਬਸ ਇੰਨਾ ਕੀ ਡਿਸਟੈਂਸ ਹੈ, ਤੁਸੀਂ ਦੇਖ ਲਓ ਕਾਇਰੋ ਤੇ ਇਜ਼ਰਾਈਲ ਦੇ ਬਿਲਕੁਲ ਨਾਲ ਲੱਗਦਾ ਜਾਰਡਨ।
ਆ ਸੀ ਇਜ਼ਰਾਈਲ।
ਤੇ ਇੱਕ ਪਾਸੇ ਜਿਵੇਂ ਤੁਹਾਨੂੰ ਦੱਸਿਆ ਸਾਊਦੀ ਹੈ, ਉੱਪਰ ਆ ਲਿਬਨਾਨ ਹੈ ਸਾਰਾ। ਤੇ ਦੇਖਦੇ ਹਾਂ ਹੁਣ ਕਿਵੇਂ ਰਹਿੰਦੀ ਹੈ ਫਲਾਈਟ। ਇੰਟਰਨੈਟ ਵੀ ਦਿੰਦੇ ਨੇ ਬਾਈ ਜਾਰਡਨ ਵਾਲੇ ਤਾਂ। Royal Jordan, welcome to Sky Connect. ਖੁਸ਼ੀ ਫੜਿਓ।
Thank you.
ਲੈ ਵੀ ਨਾਲ ਖਾਣਾ ਪੀਣਾ ਵੀ ਆ ਗਿਆ ਸਾਡਾ। ਕੀ ਕੁਛ ਦਿੱਤਾ ਖੁਸ਼ੀ? ਇਹ ਨਿੰਬੂ ਪਾਣੀ ਹੈ ਸ਼ਾਇਦ, ਲੈਮਨ ਵਾਟਰ, ਤੇ ਆ ਨਾਰਮਲ ਪਾਣੀ, ਤੇ ਆ ਬ੍ਰੈਡ ਮਿੱਠਾ ਕੁਛ, ਤੇ ਆ ਕੁਛ ਰੋਲ ਹੈ ਸ਼ਾਇਦ। ਇਹ ਮੀਲ ਦਿੱਤੀ ਹੈ ਇਹਨਾਂ ਨੇ ਇੰਨੀ ਕੁ। ਦੇਖਣ ਨੂੰ ਤਾਂ ਕੰਟਰੀ ਸੇਮ ਹੀ ਲੱਗ ਰਿਹਾ ਨਾ, ਉਵੇਂ ਡੈਜ਼ਰਟ ਹੈ ਉਵੇਂ ਸਭ, ਪਰ ਹਰਾ ਭਰਾ ਉਹਦੇ ਨਾਲੋਂ ਤਾਂ ਹਨਾ।
ਹਰਾ ਭਰਾ ਵੀ ਹੈ ਪਰ ਡੈਜ਼ਰਟ ਦਾ ਵੀ ਫਰਕ ਹੈ।
ਹਾਂਜੀ, ਲਓ ਬਈ ਪਹੁੰਚ ਗਏ।
ਉੱਥੇ ਜ਼ਿਆਦਾ ਹੀ ਯੈਲੋਇਸ਼ ਸੀ।
ਲਓ ਜੀ ਪਹੁੰਚ ਗਏ ਇੱਕ ਘੰਟੇ ਬਾਅਦ ਚ ਹੀ। ਇਹੋ ਜਿਹੀਆਂ ਫਲਾਈਟਸ ਹੋਣੀਆਂ ਚਾਹੀਦੀਆਂ ਯਾਰ, ਘੰਟੇ 'ਚ ਉੱਧਰ ਪਹੁੰਚ ਜਾਓ, ਘੰਟੇ 'ਚ ਉੱਧਰ ਪਹੁੰਚ ਜਾਓ।
ਅਦਰਵਾਈਜ਼ ਤਾਂ ਥੱਕ ਜਾਂਦੇ ਆ ਨਾ।
ਹੋਰ ਬਾਹਲੀਆਂ ਲੰਬੀਆਂ ਫਲਾਈਟਸ ਤਾਂ ਥਕਾ ਦਿੰਦੀਆਂ। ਲਓ ਹੁਣ ਇਮੀਗ੍ਰੇਸ਼ਨ ਕਰਾਉਣੇ ਆ ਜਾ ਕੇ। ਮੌਸਮ ਮੈਨੂੰ ਇੱਥੇ ਠੰਡਾ ਲੱਗ ਰਿਹਾ ਕਾਇਰੋ ਨਾਲੋਂ ਜਾਂ ਪੂਰੇ ਇਜਿਪਟ ਨਾਲੋਂ, ਕਿਉਂਕਿ ਸਤਾਈ ਡਿਗਰੀ ਆ ਤੇ ਕਾਇਰੋ 'ਚ ਰਹਿੰਦਾ ਸੀ ਦਿਨੇ ਚੌਂਤੀ ਪੈਂਤੀ, ਤੇ ਤੁਸੀਂ ਦੇਖ ਲਓ ਕਿੰਨੀ ਗਰਮੀ ਸੀ, ਘੱਟੋ ਘੱਟ ਸੱਤ ਅੱਠ ਡਿਗਰੀ ਦਾ ਫਰਕ ਆ।
ਮੌਸਮ ਵਧੀਆ, ਹਾਂਜੀ, ਸਤਾਈ।
ਇਮੀਗ੍ਰੇਸ਼ਨ ਕਿੱਧਰ ਹੋਊ? ਬੈਗੇਜ ਟਰਾਂਸ।
ਬੈਗੇਜ ਇੱਧਰ।
ਏਅਰਪੋਰਟ ਵੀ ਨਾ ਇੱਥੇ ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਤੇ ਦੇਸ਼ ਵੀ ਰੋਇਲ ਹੈ, ਜਿਵੇਂ ਕਹਿੰਦੇ ਆ ਰੋਇਲ ਜਾਰਡੀਅਨ, ਸੋਹਣਾ ਹੀ ਹੋਊਗਾ। ਤੇ ਬਾਕੀ ਜਿਹੜਾ ਇੱਥੇ ਰਹਿਣਾ ਹੈਗਾ ਉਹ ਤੁਹਾਨੂੰ ਦੱਸਦਾ, ਦੋ ਦਿਨ ਅਸੀਂ ਕੈਪੀਟਲ ਸਿਟੀ 'ਚ ਰਹਿਣਾ ਅਮਾਨ, ਅਗਲੇ ਦੋ ਦਿਨ, ਫਿਰ ਦੋ ਦਿਨ ਲਾਉਣਾ ਪੈਤਰਾ। ਪੈਤਰਾ ਜਿਹੜਾ ਮਤਲਬ ਦੁਨੀਆ ਦਾ ਅਜੂਬਾ ਹੈ, ਅਜੂਬਿਆਂ 'ਚੋਂ ਇੱਕ ਆਉਂਦਾ ਸੈਵਨ ਵੰਡਰ 'ਚੋਂ। ਤੇ ਉਸ ਤੋਂ ਬਾਅਦ 'ਚ ਦੋ ਦਿਨ ਲਾਉਣੇ ਆ ਵਾਦੀ ਰਮ। ਵਾਦੀ ਰਮ ਇੱਥੇ ਦਾ ਡੈਜ਼ਰਟ ਆ ਤੇ ਉੱਥੇ ਰਹਿਣਾ। ਉਸ ਤੋਂ ਬਾਅਦ 'ਚ ਫਿਰ ਇੱਕ ਦਿਨ ਅਸੀਂ ਰਹਿਣਾ ਹੈਗਾ ਅਕਾਬਾ, ਹੋਰ ਸਿਟੀ ਇੱਕ ਇੱਕ ਹਾਂਜੀ ਡੈਡ ਸੀ ਵੀ ਦੇਖਣਾ।
ਡੈਡ ਸੀ ਵੀ ਦੇਖਣਾ ਇੱਕ ਆਪਾਂ।
ਇੱਕ ਦਿਨ ਫਿਰ ਅਸੀਂ ਰਹਿਣਾ ਡੈਡ ਸੀ। ਬਸ ਅੱਠ ਦਿਨ ਆ ਸਾਡੇ ਇੱਥੇ। ਚੀਜ਼ਾਂ ਦਿਖਾਉਣੀਆਂ ਹੁਣ ਤੁਹਾਨੂੰ। ਆਹ ਦੇਖੋ, ਸੈਵਨ ਵੰਡਰਸ ਤੇ ਨਾਲ ਡੈਜ਼ਰਟ ਜਿਹੜਾ ਤੁਹਾਨੂੰ ਕਹਿ ਰਿਹਾ ਸੀਗਾ, ਇਹ ਸਾਨੂੰ ਈਜਿਪਟ 'ਚ ਨਹੀਂ ਲੱਭਿਆ। ਇੱਥੋਂ ਵਾਈਬ ਆਉਂਦੀ ਹੈ ਇੱਕ ਸਹਾਰਾ ਰੇਗਿਸਤਾਨ ਦੀ, ਤੇ ਇੱਥੇ ਜਾਣਾ ਤੇ ਨਾਲ ਆਹ ਤਾਂ ਪੈਤਰਾ ਆ ਗਿਆ, ਉਹੀ ਪੈਤਰਾ ਸੈਵਨ ਵੰਡਰਸ, ਤੇ ਇਹ ਸਾਰਾ ਕੁਝ ਦੇਖਣ ਨੂੰ ਮਿਲੂਗਾ ਤੁਹਾਨੂੰ ਆਪਣੀ ਜਾਰਡਨ ਦੀ ਇਹ ਸੀਰੀਜ਼ 'ਚ। ਲਓ ਜੀ, ਈ ਵੀਜ਼ਾ ਇਸ਼ੂ ਹੋ ਗਿਆ ਸਾਨੂੰ ਔਨ ਅਰਾਈਵਲ ਇੱਥੇ ਪਹੁੰਚ ਕੇ, ਤੇ ਹੁਣ ਇਮੀਗ੍ਰੇਸ਼ਨ ਕਰਾਉਣੀ ਹੈ। ਪਹਿਲਾਂ ਵੀਜ਼ਾ ਇਸ਼ੂ ਹੋਇਆ ਤੇ ਫਿਰ ਐਂਟਰੀ ਦੇ ਸਟੈਂਪ ਲੱਗੂ। ਪਤਾ ਨਹੀਂ ਹੁਣ ਕਿੰਨੇ ਦਿਨ ਦੀ ਐਂਟਰੀ ਦਿੰਦੇ ਆ, ਉਹ ਪਤਾ ਲੱਗ ਜੂਗਾ ਦੇਖ ਕੇ। ਇਮੀਗ੍ਰੇਸ਼ਨ ਹੋ ਗਿਆ ਜੀ ਤੇ ਹੁਣ ਲੈ ਲਈਏ ਬੈਗ। ਇਹ ਦੇਖੋ ਏਅਰਪੋਰਟ ਇਹੋ ਜਿਹਾ ਹੇਠਲੇ ਪਾਸਿਓਂ ਇਹ ਆਹ ਸਾਰੀ ਸਾਡੀ ਫਲਾਈਟ ਦੀ ਭੀੜ ਹੈ ਜਿੰਨੀਆਂ ਲੱਗੀ ਹੋਈ ਹੈ। ਕਈਆਂ ਨੂੰ ਵੀਜ਼ਾ ਲੈਣ ਦੀ ਜ਼ਰੂਰਤ ਹੈ ਨਹੀਂ ਸੀ, ਤਾਂ ਕਰਕੇ ਪਹਿਲਾਂ ਆ ਗਏ। ਸਾਨੂੰ ਵੀਜ਼ਾ ਲੈਣ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਇਮੀਗ੍ਰੇਸ਼ਨ ਬਹੁਤ ਜ਼ਿਆਦਾ ਸਮੂਥ ਸੀ ਤੇ ਬਿਲਕੁਲ ਕੁਛ ਵੀ ਨਹੀਂ ਪੁੱਛਿਆ, ਈਵਨ ਨਾ ਇਹ ਪੁੱਛਿਆ ਕਿੱਥੇ ਜਾਣਾ, ਕਿੱਥੇ ਰਹਿਣਾ, ਕਿਉਂਕਿ ਬਹੁਤ ਸਾਰੇ ਟੂਰਿਸਟ ਕੰਟਰੀ, ਮਤਲਬ ਟੂਰਿਸਟ ਇੱਥੇ ਆਉਂਦੇ ਆ ਇਸ ਕੰਟਰੀ ਨੂੰ ਘੁੰਮਣ ਦੇ ਲਈ, ਸ਼ਾਇਦ ਇਸੇ ਕਰਕੇ। ਤੇ ਸਾਨੂੰ ਤਾਂ ਐਂ ਸੀਗਾ ਵੀ ਵੀਜ਼ੇ ਕਰਕੇ ਕੁਛ ਨਾ ਕੁਛ ਮਤਲਬ ਬੋਲਣਗੇ, ਪਰ ਇਹਨਾਂ ਨੇ ਈ ਵੀਜ਼ਾ ਵੀ ਇੱਥੇ ਆਏ ਨੂੰ ਇਸ਼ੂ ਇਸ਼ੂ ਕੀਤਾ, ਮਤਲਬ ਜਿਹਨੂੰ ਵੀਜ਼ਾ ਔਨ ਅਰਾਈਵਲ ਕਹਿ ਸਕਦੇ ਹਾਂ, ਵੀ ਤੁਸੀਂ ਸਿੱਧਾ ਫਲਾਈਟ ਲੈ ਕੇ ਚੜ੍ਹਿਓ ਤੇ ਇੱਥੇ ਆਇਆਂ ਨੂੰ ਤੁਹਾਨੂੰ ਵੀਜ਼ਾ ਮਿਲ ਜਾਂਦਾ। ਤੇ ਉਹਦੀ ਫੀਸ ਵੀ ਨਹੀਂ ਲਈ, ਫੀਸ ਫ੍ਰੀ ਸੀ। ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀ ਨਾ ਜੋਰਡੀਅਨ ਪਾਸ, ਉਹ ਸਾਡਾ ਜ਼ਰੂਰ ਦੇਖੇਗਾ ਵੀ ਤੁਹਾਡੇ ਕੋਲ ਜਾਰਡਨ ਪਾਸ ਹੈਗਾ ਜਾਂ ਨਹੀਂ। ਜਾਰਡਨ ਪਾਸ ਉਹ ਹੁੰਦਾ ਜਿੰਨੀਆਂ ਵੀ ਇੱਥੋਂ ਦੀਆਂ ਟੂਰਿਸਟ ਥਾਵਾਂ ਨੇ, ਜਿਵੇਂ ਪੈਤਰਾ ਜਾਂ ਹੋਰ ਚਾਲੀ ਤੋਂ ਵੱਧ ਜਿਹੜੀਆਂ ਟੂਰਿਸਟ ਥਾਵਾਂ ਨੇ, ਉਹਨਾਂ ਦਾ ਇੱਕ ਪਾਸ ਬਣ ਜਾਂਦਾ। ਉਹ ਸਾਨੂੰ ਪਿਆ ਸੀ ਕੋਈ ਇੰਡੀਆ ਦਾ ਨੌ ਕੁ ਹਜ਼ਾਰ ਰੁਪਏ 'ਚ ਅਸੀਂ ਮਤਲਬ ਪੇ ਕੀਤਾ ਸੀਗਾ, ਤੇ ਉਹਦੇ ਨਾਲ ਤੁਹਾਡੀ ਵੀਜ਼ਾ ਫੀਸ ਵੀ ਫ੍ਰੀ ਹੋ ਜਾਂਦੀ ਹੈ। ਤੇ ਉਹ ਪਾਸ ਦੇ ਉਹ ਜੇ ਉਹ ਤੁਸੀਂ ਪਾਸ ਨਹੀਂ ਖਰੀਦ ਕੇ ਲਿਆਉਂਦੇ ਉੱਥੋਂ, ਤਾਂ ਮੇਰੇ ਖਿਆਲ 'ਚ ਇੱਥੇ ਤੁਹਾਨੂੰ ਚਾਰ ਕੁ ਹਜ਼ਾਰ ਰੁਪਇਆ ਵੀਜ਼ਾ ਫੀਸ ਹੈ ਜਿਹੜੀ ਤੁਸੀਂ ਇੱਥੇ ਆ ਕੇ ਪੇ ਕਰਨੀ ਹੈਗੀ। ਇਸ ਤੋਂ ਬਿਨਾਂ ਹੋਰ ਕੁਛ ਵੀ ਨਹੀਂ ਸੀਗਾ। ਤੇ ਚੌਦਾਂ ਦਿਨ ਦੀ ਸਾਨੂੰ ਐਂਟਰੀ ਮਿਲੀ ਹੈ, ਚੌਦਾਂ ਦਿਨ ਅਸੀਂ ਇਸ ਕੰਟਰੀ 'ਚ ਰਹਿ ਸਕਦੇ ਹਾਂ, ਬਟ ਅਸੀਂ ਰਹਿਣਾ ਜਿਵੇਂ ਤੁਹਾਨੂੰ ਦੱਸਿਆ ਅਸੀਂ ਤਾਂ ਸਾਡਾ ਅੱਠ ਕੁ ਦਿਨ ਦੀ ਇਹ ਸਾਰਾ ਪਲਾਨ ਹੈ। ਤੇ ਆਲਾ ਦੁਆਲਾ ਵੀ ਥੋੜ੍ਹਾ ਜਿਹਾ ਦੇਖਣ ਨੂੰ ਕਾਇਰੋ ਤੋਂ ਜਾਂ ਈਜਿਪਟ ਨਾਲੋਂ ਵੱਧ ਵਧੀਆ ਲੱਗ ਰਿਹਾ, ਕਿਉਂਕਿ ਇੱਥੇ ਗਰੀਨਰੀ ਹੈ। ਕਾਇਰੋ ਤਾਂ ਪੂਰਾ ਡੈਜ਼ਰਟ ਲੈਂਡ ਸੀਗਾ, ਕਿਤੇ ਕੁਛ ਵੀ ਨਹੀਂ ਦੇਖਣ ਨੂੰ ਮਿਲਦਾ ਸੀ। ਇੱਥੇ ਦੇਖੋ ਏਅਰਪੋਰਟ 'ਤੇ ਵੀ ਗਰੀਨਰੀ ਹੈ। ਅਸੀਂ ਉਤਰਨ ਲੱਗੇ ਵੀ ਥੱਲੇ ਦੇਖਿਆ ਸੀਗਾ, ਜਿਹੜਾ ਘਾਹ ਸੀਗਾ ਮਤਲਬ ਹਰਾ ਭਰਾ ਸੀਗਾ, ਦੂਰ ਤੱਕ ਦੇਖੋ ਯਾਰ ਨਮਾਜ਼ ਪੜ੍ਹ ਰਹੇ ਆ। ਇੱਥੋਂ ਤੁਹਾਨੂੰ ਪਤਾ ਲੱਗ ਗਿਆ ਹੁਣ ਸਜਦਾ ਕਰ ਰਹੇ ਆ, ਤੇ ਵੀ ਕੰਟਰੀ ਇਹ ਵੀ ਮੁਸਲਿਮ ਆ ਤੇ ਮੁਸਲਿਮ ਲੋਕ ਰਹਿੰਦੇ ਆ ਇੱਥੇ। ਹੁਣ ਬੈਗ ਚੱਕ ਲਈਏ ਅਸੀਂ ਆਪਣੇ, ਤੇ ਸਾਡੇ ਜਦੋਂ ਹੀ ਬੈਗ ਆਉਂਦੇ ਆ ਫਿਰ ਤੁਹਾਨੂੰ ਅੱਗੇ ਦਾ ਬਾਹਰ ਦਾ ਆਲਾ ਦੁਆਲਾ ਦਿਖਾਉਂਦੇ ਆ, ਤੇ ਨਾਲ ਸਿਮ ਕਾਰਡ ਵਗੈਰਾ ਬਾਏ ਕਰਨਾ ਹੈਗਾ, ਨਾਲ ਹੋਟਲ ਜਾਣਾ, ਅੱਜ ਹੋਟਲ ਪਹੁੰਚਾਂਗੇ। ਤੇ ਜਿਹੜਾ ਇਹ ਏਅਰਪੋਰਟ ਹੈ ਨਾ, ਇਹਦਾ ਨਾਮ ਕੁਈਨ ਏਲੀਆ, ਕੁਈਨ ਏਲੀਆ। ਤੇ ਜਾਰਡਨ ਦੇ ਵੈਸੇ ਬ੍ਰਿਟਿਸ਼ ਨੇ ਜਾਂ ਆਟੋਮਨ ਨੇ ਸਾਰਿਆਂ ਨੇ ਰਾਜ ਕੀਤਾ ਹੋਣਾ ਹੈ ਨਾ। ਤੇ ਇੱਥੋਂ ਦੀ ਕਰੰਸੀ ਬਾਰੇ ਤੇ ਆਲੇ ਦੁਆਲੇ ਬਾਰੇ ਉਹ ਸਾਰਾ ਕੁਝ ਕੱਲ੍ਹ ਦੇ ਵਲੌਗ 'ਚ ਕੰਟੀਨਿਊ ਕਰਾਂਗੇ, ਕਿਉਂਕਿ ਕੱਲ੍ਹ ਨੂੰ ਅਸੀਂ ਕੈਪੀਟਲ ਸਿਟੀ ਘੁੰਮਣੀ ਹੈ ਅਮਾਨ, ਜਿੱਥੇ ਅਸੀਂ ਉਤਰੇ, ਅਮਾਨ ਰਾਜਧਾਨੀ ਹੈ ਇਹਦੀ ਜੌਰਡਨ ਦੀ। ਤੇ ਨਾਲ ਨਾਲ ਤੁਹਾਨੂੰ ਇੱਥੇ ਜਿਹੜੀਆਂ ਹਿਸਟੋਰੀਕਲ ਥਾਵਾਂ ਉਹ ਦਿਖਾਵਾਂਗੇ ਤੇ ਨਾਲ ਨਾਲ ਸ਼ਹਿਰ ਬਾਰੇ ਜਾਂ ਹੋਰ ਕੰਟਰੀ ਬਾਰੇ ਗੱਲਾਂ ਬਾਤਾਂ। ਬੈਗ ਮਿਲ ਗਏ ਜੀ ਤੇ ਕਹਿੰਦੇ ਉਹੀ ਕੰਮ ਕਰਤਾ ਜਿਹੜਾ ਨਾ ਕਰਨਾ ਸੀ।
ਕਲੇਮ
ਹਜੇ ਤਾਂ ਅਸੀਂ ਲਗੇਜ ਨਵੇਂ ਲਏ ਸੀਗੇ ਕਾਇਰੋ ਤੋਂ, ਪਤਾ ਨਹੀਂ ਠੱਗਾਂ ਦੇ ਚੱਕਰ 'ਚ ਫਸ ਗਏ ਤੇ ਬੰਦੇ ਨੂੰ ਊਈਂ ਬਟੋਰ ਲਏ। ਵੈਸੇ ਦੇਖ ਕੇ ਅਸੀਂ ਮਜ਼ਬੂਤ ਲਏ ਸੀ।
ਨਹੀਂ ਰਿਪਨ, ਇਹ ਇਹ ਨਾ ਭਗਾ ਕੇ ਇਦਾਂ ਮਾਰਦੇ ਆ, ਮੈਂ ਫਲਾਈਟ 'ਚੋਂ ਬਹੁਤ ਵਾਰੀ ਦੇਖਿਆ, ਮਤਲਬ ਪਟਕਾ ਪਟਕਾ ਬੈਗਾਂ ਨੂੰ ਮਾਰਦੇ, ਇਹ ਇਹ ਨਹੀਂ ਉਹ ਕ- ਸੋਚਦੇ ਹੈਗੇ ਇੰਨਾ।
ਹਾਂਜੀ, ਸਾਡਾ ਅੱਜ ਟੈਚੀ ਫੇਰ ਤੋੜਦਾ, ਇੱਕ ਟਾਇਰ ਟੁੱਟ ਗਿਆ, ਜ਼ਿਆਦਾ ਤਾਂ ਨਹੀਂ ਟੁੱਟਿਆ ਵੈਸੇ, ਇੱਕ ਟਾਇਰ ਟੁੱਟ ਗਿਆ। ਫੇਰ ਪਹਿਲਾਂ ਤਾਂ ਅਸੀਂ ਉਦਣ ਛੱਡ ਗਏ ਸੀਗੇ ਤੇ ਹੁਣ ਅਸੀਂ ਸੋਚਿਆ ਯਾਰ ਇਹ ਤਾਂ ਰੋਜ਼ ਦੀ ਕੰਮ ਹੋ ਗਿਆ, ਕਦੇ ਤੋੜ ਦੋ ਫੇਰ ਨਵਾਂ ਲੈ ਲਓ ਫੇਰ ਤੋੜ ਦੋ। ਅੱਜ ਅਸੀਂ ਕੰਪਲੇਂਟ ਕਰਨ ਆਏ ਹਾਂ, ਹੁਣ ਇਹਨਾਂ ਨੂੰ ਦੇਖਦੇ ਹਾਂ ਕੀ ਕਹਿੰਦੇ ਆ। ਇਹ ਰੋਇਲ ਜੋਰਡੀਅਨ ਨੂੰ ਇਹਨਾਂ ਨੂੰ ਪਾਉਂਦੇ ਹਾਂ, ਇੱਕ ਵਾਰੀ ਫਾਰਮ ਫਿਲ ਕਰਦੇ ਹਾਂ ਆਪਣੀ ਕੰਪਲੇਂਟ ਦਾ। ਇਹ ਸਾਨੂੰ ਡੈਮੇਜ ਦਾ ਫਾਰਮ ਦੇਤਾ, ਕਹਿੰਦੇ ਡੈਮੇਜ ਦਾ ਕਲੇਮ ਕਰਨਾ ਜੇ ਫਾਰਮ ਭਰੋ। ਫਾਰਮ ਭਰਦੇ ਹੁਣ, ਭਰ ਕੇ ਇਹਨਾਂ ਨੂੰ ਦੇਣ ਲੱਗੇ ਹਾਂ, ਦੇਖਦੇ ਹਾਂ ਕੀ ਕਰਦੇ ਬਾਅਦ ਚੋਂ। ਬਈ ਕਹਿੰਦੇ ਵੀਹ ਦਿਨਾਂ ਬਾਅਦ ਹੁਣ ਕੰਪਨੀ ਆ ਜਿਹੜੀ ਸਾਡੀ ਇੰਸ਼ੋਰੈਂਸ ਕੰਪਨੀ, ਉਹ ਤੁਹਾਡੇ ਨਾਲ ਕੰਟੈਕਟ ਕਰੂਗੀ। ਜੇ ਕਲੇਮ ਤੁਹਾਡਾ ਪਾਸ ਹੋ ਗਿਆ ਤਾਂ ਤੁਹਾਨੂੰ ਫਿਰ ਜਿਹੜੇ ਇਹਦੇ ਪੈਸੇ ਆ ਉਹ ਪੇਪਾਲ ਰਾਹੀਂ ਜਾਂ ਨੈਟ ਬੈਂਕਿੰਗ ਰਾਹੀਂ ਕਿਵੇਂ ਵੀ ਤੁਹਾਡੇ ਅਕਾਊਂਟ 'ਚ ਭੇਜ ਦਿੱਤੇ ਜਾਣਗੇ।
ਜਦੋਂ ਨੂੰ ਅਸੀਂ ਦੁਬਈ ਹੋਵਾਂਗੇ, ਕਿਹਾ ਫੇਰ ਅਸੀਂ ਕੀ ਕਰਾਉਣਾ।
ਉਦੋਂ ਨੂੰ ਅਸੀਂ ਦੁਬਈ ਚੱਲ ਜਾਣਾ। ਤੇ ਬਟ ਇਹ ਸੀ ਯਾਰ ਵੀ ਘੱਟੋ ਘੱਟ ਸ਼ਿਕਾਇਤ ਐਟਲੀਸਟ ਆਪਾਂ ਨੂੰ ਕਰਨੀ ਚਾਹੀਦੀ ਹੈ ਨਾ, ਐ ਨਹੀਂ ਰੱਖਣਾ ਚਾਹੀਦਾ ਵੀ ਤੋੜਤਾ ਚੱਲ ਕੋਈ ਗੱਲ ਨਹੀਂ ਕੀ ਹੋ ਗਿਆ।
ਕਿਉਂਕਿ ਪਿਛਲੀ ਵਾਰੀ ਵੀ ਇਹਨਾਂ ਨੇ ਮੇਰਾ ਟੈਚੀ ਤੋੜ ਦਿੱਤਾ ਸੀ ਹਨਾ, ਤੇ ਐਤਕੀ ਫੇਰ ਏਦਾਂ ਹੋਇਆ।
ਉਦੋਂ ਤੋੜਿਆ ਸੀਗਾ ਬ੍ਰਿਟਿਸ਼ ਏਅਰਵੇਜ਼ ਨੇ, ਉਦੋਂ ਬ੍ਰਿਟਿਸ਼ ਏਅਰਵੇਜ਼ ਨੇ ਤੋੜਿਆ ਸੀਗਾ।
ਹਾਂ, ਉਹ ਤਾਂ ਚੱਲ ਉਹ ਉਦੋਂ ਮੈਨੂੰ ਲੱਗਦਾ ਮੈਨੂੰ ਕਲੇਮ ਲੈਣਾ ਚਾਹੀਦਾ ਸੀ, ਉਹ ਮੇਰਾ ਬੈਗ ਵੀ ਵਧੀਆ ਸੀ ਸਕਾਈ ਬੈਗਸ ਦਾ, ਹੁਣ ਤਾਂ ਉਦਾਂ ਹੀ ਸੀਗਾ।
ਚਲੋ ਇਹ ਵੀ ਐਕਸਪੀਰੀਅੰਸ ਹੈ, ਸਿੱਖ ਲਿਆ ਵੀ ਕਿਵੇਂ ਹੁੰਦਾ ਸਾਰਾ ਪ੍ਰੋਸੈਸ ਨਾਲ।
ਹਾਂਜੀ, ਪਰ ਜਿਵੇਂ ਸਾਨੂੰ ਤਾਂ ਇਦਾਂ ਸੀ ਨਾ ਵੀ ਇਹਦਾ ਵੀਲ ਡੈਮੇਜ ਹੋਇਆ ਵੀ ਉਹਨੂੰ ਫਿਕਸ ਕਰਕੇ ਦੇਣਗੇ, ਬਟ ਇਹਨਾਂ ਨੇ ਕੁਝ ਵੀ ਨਹੀਂ ਕਰਕੇ ਦਿੱਤਾ ਹੈਗਾ।
ਜੇ ਜੇ ਮਤਲਬ ਕੁਝ ਹੋਇਆ ਅਪਡੇਟ ਆਉਣ ਵਾਲੇ ਵੀਹ ਦਿਨਾਂ 'ਚ, ਉਹ ਤੁਹਾਨੂੰ ਫੇਰ ਕਦੇ ਦੱਸ ਦਿਆਂਗੇ। ਇਹ ਆ ਗਿਆ ਜੀ ਰਾਜਧਾਨੀ ਦਾ duty free, Amman duty free. ਤੇ ਇੱਥੋਂ ਜਾਂਦੇ ਹੋਏ ਗੇੜੇ ਦੇ ਕੇ ਚੱਲਾਂਗੇ। ਹੁਣ ਤਾਂ ਅਸੀਂ ਆਲਰੇਡੀ ਲੇਟ ਆ, ਸਾਰੇ ਪੈਸੰਜਰ ਚਲੇ ਗਏ ਜਿਹਨੇ ਸਾਡੇ ਨਾਲ ਦੇ ਸੀ, ਕਿਉਂਕਿ ਸਾਨੂੰ ਆ ਕਲੇਮ ਕਲੇਮ 'ਚ ਨਾ ਟਾਈਮ ਲੱਗ ਗਿਆ ਥੋੜ੍ਹਾ ਜਿਹਾ।
ਕਲੇਮ ਕਰਾਉਂਦਿਆਂ ਨੂੰ।
ਤੇ ਹੁਣ ਅਸੀਂ ਜਾਣਾ ਹੈਗਾ ਬਾਹਰਲੇ ਪਾਸੇ, ਬਾਹਰੋਂ ਫਿਰ ਟੈਕਸੀ ਟੁਕਸੀ ਦੇਖਦੇ ਹਾਂ ਕੋਈ। ਇਹ ਆ ਗਈਆਂ ਸਿਮ ਕਾਰਡ ਦੀਆਂ ਕੁਛ ਸ਼ਾਪਸ, ਤੇ ਕਾਰਡ ਅਜੇ ਅਸੀਂ ਲੈਣਾ ਨਹੀਂ, ਕੱਲ੍ਹ ਨੂੰ ਲਵਾਂਗੇ। ਤੇ ਕਿਉਂਕਿ ਅੱਜ ਦਾ ਦਿਨ ਤਾਂ ਵੈਸੇ ਹੀ ਗਿਆ, ਸ਼ਾਮ ਹੋ ਗਈ। ਤੇ ਬਾਕੀ ਕੁਛ ਇੱਥੇ ਆਏ ਆ, ਐਕਸਪੈਂਸਿਵ ਵੀ ਜ਼ਿਆਦਾ ਹੁੰਦਾ, ਬਾਹਰ ਦਾ ਥੋੜ੍ਹਾ ਜਿਹਾ ਠੀਕ ਰੇਟ 'ਤੇ ਮਿਲ ਜਾਂਦਾ ਹੈਗਾ। ਲਓ ਜੀ, ਇਹ ਆ ਏਅਰਪੋਰਟ ਦਾ ਬਾਹਰਲਾ ਪਾਸਾ।
ਜੌਰਡਨ ਦਾ। ਸੋ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਦੇਸ਼ ਦੇ ਵਿੱਚ ਤੇ ਅਰਬ ਤੋਂ ਹੀ, ਜੌਰਡਨ ਤੋਂ। ਤੇ ਹੁਣ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਇੱਥੇ ਦੀਆਂ ਦੇਖਣ ਨੂੰ ਮਿਲਣਗੀਆਂ। ਕੋਈ ਟੈਕਸੀ ਪਤਾ ਨਹੀਂ ਯਾਰ ਕਿੱਥੋਂ ਮਿਲਣੀ ਆ,
ਹਮ ਆਹੀ ਹੋਣਗੇ ਰਿਪਨ, ਟੈਕਸੀ ਨੇ ਇਹ।
ਏਅਰਪੋਰਟ ਬੱਸ। ਇੱਥੇ ਵੈਸੇ ਨਾ ਐਪਸ ਚੱਲਦੀਆਂ ਸੀ, ਅੰਦਰ ਵਾਈਫਾਈ ਹੈਗਾ, ਸਰਚ ਕੀਤਾ ਸੀਗਾ। ਕਰੀਮ ਚੱਲਦੀ ਇੱਕ ਤਾਂ ਜਿਹੜੀ ਦੁਬਈ 'ਚ ਚੱਲਦੀ ਐਪ, ਤੇ ਦੂਜੀ ਉਬਰ ਵੀ ਚੱਲਦੀ। ਉਬਰ ਤਾਂ ਵਰਲਡ ਵਾਈਡ ਹੀ ਹੈ ਯਾਰ, ਸਾਰੇ ਕਿਤੇ ਚੱਲਦੀ ਹੈ। ਤੇ ਆਈ ਲਵ ਕੁਈਨ ਏਲੀਆ, ਇਹ ਹੈ ਏਅਰਪੋਰਟ। ਹੁਣ ਟੈਕਸੀ ਬੁੱਕ ਕਰੀਏ, ਕਿਵੇਂ ਕਰੀਏ, ਪੁੱਛੀਏ ਕਿਸ ਨੂੰ? ਉਹ ਸੀਗਾ ਏਅਰਪੋਰਟ ਟੈਕਸੀ ਅੱਗੇ ਉਹ ਲੱਗਿਆ ਹੋਇਆ, ਉਹਨੂੰ ਪੁੱਛ ਲੈਂਦੇ। ਜਿੰਨੇ ਵੀ ਏਅਰਪੋਰਟ ਹੁੰਦੇ ਆ ਨਾ, ਬਹੁਤ ਜ਼ਿਆਦਾ ਬਾਹਰ-ਬਾਹਰ ਹੁੰਦੇ ਆ। ਗੂਗਲ ਮੈਪ ਤੇ ਚੈੱਕ ਕੀਤਾ ਸੀ ਅਸੀਂ, ਮੈਨੂੰ ਲੱਗਦਾ ਅਠਾਈ ਕਿਲੋਮੀਟਰ ਬਾਹਰ ਹੈ ਵੀ ਸ਼ਹਿਰ ਤੋਂ। ਐ ਆਪਣੇ ਮੌਜ ਹੈ, ਜਿਵੇਂ ਹੁਣ ਦਿੱਲੀ ਦਾ ਆਪਣੇ ਏਅਰਪੋਰਟ ਹੈਗਾ, ਤੁਸੀਂ ਦੇਖੋ ਜਮਾਂ ਵਿੱਚ ਹੀ ਹੈਗਾ ਲਗਭਗ, ਤੇ ਮਾਹੀਪਾਲਪੁਰ ਚਾਰ ਕਿਲੋਮੀਟਰ ਉੱਥੋਂ ਜਮੀ ਵਿੱਚ ਹੈਗਾ। ਤੇ ਇੱਥੇ ਜਿੰਨੇ ਵੀ ਹੁਣ ਭਾਵੇਂ ਫਰਾਂਸ ਹੋਵੇ, ਭਾਵੇਂ ਸਵਿਟਜ਼ਰਲੈਂਡ, ਜਾਂ ਜਿੰਨੇ ਵੀ ਦੇਖੇ ਸੀ ਪਹਿਲਾਂ, ਜਾਂ ਕਾਇਰੋ ਦਾ ਸੀਗਾ, ਸਾਰੇ ਏਅਰਪੋਰਟ ਬਾਹਰ ਹੁੰਦੇ ਆ। ਹੁਣ ਕਹਿੰਦੇ ਆ, ਕਹਿੰਦੇ ਇੱਧਰਲੇ ਪਾਸੋਂ ਟੈਕਸੀ ਸਟੈਂਡ ਚੋਂ ਟੈਕਸੀ ਮਿਲ ਜਾਣੀ ਆ। ਇਹ ਲਈ ਆ ਜੀ ਇੱਥੋਂ ਟੈਕਸੀ ਏਅਰਪੋਰਟ ਦੇ ਬਾਹਰੋਂ ਹੀ, ਤੇ ਇਹਨਾਂ ਨੇ ਲਏ ਆ ਬਾਈ ਪੱਚੀ ਪੱਚੀ ਜੋਰਡੀਅਨ ਦਿਨਾਰ। ਪੱਚੀ ਦਿਨਾਰ ਦਾ ਬਣ ਗਿਆ ਕੋਈ ਪੱਚੀ ਸੌ ਰੁਪਈਆ ਇੰਡੀਆ ਦਾ। ਤੇ ਬਾਕੀ ਦੇਖਦੇ ਹਾਂ ਹੁਣ ਕਿਵੇਂ ਰਹੂ ਸਫ਼ਰ। ਉਹ ਚੱਲ ਭਰਾਵਾ, ਆਹ ਗੱਡੀ ਇੱਧਰ ਹੀ। ਓਕੇ, ਸ਼ੁਕਰਾਨ। ਦੋਨੇ ਆ ਜਾਣਗੇ ਪਿੱਛੇ ਹੈ ਨਾ।
ਆਰਾਮ ਨਾਲ।
ਚਲੋ ਬੈਠੀਏ। ਤੇ ਜਿਹੜੀ ਜਾਰਡਨ ਦੀ ਕਰੰਸੀ ਆ, ਉਹ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾਈ ਲਓ, ਲਗਭਗ ਬ੍ਰਿਟਿਸ਼ ਪਾਉਂਡ ਦੇ ਬਰਾਬਰ ਹੀ ਹੈਗੀ, ਸੌ ਰੁਪਏ ਦੇ ਨੇੜੇ ਤੇੜੇ ਹੈ। ਕੱਲ੍ਹ ਨੂੰ ਅਸੀਂ ਕਰੰਸੀ ਵਿਡਰਾਅ ਕਰਾਵਾਂਗੇ ਤੇ ਉਹ ਤੁਹਾਨੂੰ ਦਿਖਾ ਦਾਂਗੇ। ਅੱਜ ਤਾਂ ਹੁਣ ਇਹਨਾਂ ਨੂੰ ਅਸੀਂ ਏਅਰਪੋਰਟ ਦਾ ਕਾਰਡ ਤੋਂ ਹੀ ਪੈਸੇ ਪੇ ਕਰਕੇ ਆਏ ਹਾਂ, ਤੇ ਸਿੱਧਾ ਇੱਕ ਵਾਰ ਹੋਟਲ ਪਹੁੰਚ ਜਾਈਏ, ਉੱਥੇ ਟਿਕਾਣਾ ਬਣ ਜਾਊਗਾ, ਫਿਰ ਸਾਰਾ ਕੁਛ ਚੱਲਦਾ ਹੀ ਰਹੂਗਾ ਨਾਲ। ਕੱਲ੍ਹ ਨੂੰ ਰਾਜਧਾਨੀ ਦੇਖਣੀ ਦੇਖਣੀ ਹੈ, ਹੈ ਨਾ। ਤੇ ਇੱਥੋਂ ਲੱਗਣੇ ਆ ਬਾਈ ਕਹਿੰਦਾ ਪੰਤਾਲੀ ਮਿੰਟ ਸਾਨੂੰ ਹੋਟਲ ਦੇ। ਮੈਨੂੰ ਲੱਗਦਾ ਦਿਨ ਵੀ ਸਾਰਾ ਲਗਭਗ ਛਿਪ ਹੀ ਜਾਣਾ ਹੈਗਾ, ਕਿਉਂਕਿ ਸ਼ਾਮ ਦੇ ਵੱਜ ਗਏ ਲਗਭਗ ਪੰਜ, ਤੇ ਤੁਸੀਂ ਦੇਖ ਲਓ ਤਿੰਨ ਵਜੇ ਉਤਰੇ ਸੀ ਅਸੀਂ, ਤੇ ਦੋ ਘੰਟੇ ਲੱਗੇ ਸਾਨੂੰ ਇਹ 'ਚ।
ਪੰਜ ਵੱਜ ਗਏ।
ਕਲੇਮ ਨੇ ਬਾਹਲਾ ਟਾਈਮ ਚੱਕਤਾ ਸਾਡਾ। ਸੋ ਇਹ ਆ ਗਿਆ ਆਪਣਾ ਹੋਟਲ। ਚਲੋ ਜੀ, ਸੈਂਟਰ ਵਾਲਾ ਖੋਲ੍ਹ ਲਓ ਮੇਰੇ ਖਿਆਲ 'ਚ।
ਨਹੀਂ, ਕਿਹੜਾ ਗੇਟ ਆ? ਹਮ ਆ ਜਾ ਰਿਪਨ।
ਇਹ ਦੇਸ਼ ਹੀ ਰੋਇਲ ਨਹੀਂ ਹੈਗਾ, ਵਾਕਈ ਹੋਟਲ ਵੀ ਰੋਇਲ ਹੈ ਇਹਦੇ।
ਹਾਂ,
ਵਾਹ, ਕਿਆ ਬਾਤ ਹੈ। ਕਮਰਾ ਦੇਖਦੇ ਹਾਂ ਕਿਹੋ ਜਿਹਾ ਦੇਣਗੇ। ਰਿਸੈਪਸ਼ਨ ਵਾਲਾ ਏਰੀਆ ਤਾਂ ਬਹੁਤ ਸੋਹਣਾ ਬਣਾ ਰੱਖਿਆ ਹੈਗਾ, ਫੀਲ ਦਿੰਦਾ ਇੱਕ।
ਖੁਸ਼ੀ ਇਹਨੂੰ ਕਹ ਵਿਊ ਵਾਲਾ ਜਿੱਥੋਂ ਵਿਊ ਵਧੀਆ ਦਿਖੂ ਉਹ ਰੂਮ ਦੇ ਦਿਓ।
Can you give us the best view of your hotel?
ਕਮਾਲ ਦੀਆਂ ਕਲਾਕਾਰੀਆਂ ਕੀਤੀਆਂ ਹੋਈਆਂ ਬਈ ਉੱਪਰ ਤਾਂ, ਇਹ ਰੀਪ੍ਰਜ਼ੈਂਟ ਕਰਦੀ ਹੈ ਇੱਥੋਂ ਨੂੰ ਕੰਟਰੀ ਨੂੰ। ਤੇ ਛੇ ਜ਼ੀਰੋ ਖੁਸ਼ੀ ਕਿੰਨਾ?
ਇਹੀ ਆ ਛੇ ਜ਼ੀਰੋ ਦੋ ਹਾਂਜੀ।
ਦੋ, ਓਕੇ, ਛੇ ਜ਼ੀਰੋ ਦੋ। ਇਹ ਆ ਗਿਆ ਆਪਣਾ ਕਮਰਾ ਤੇ ਸੋਹਣਾ ਜੀ, ਵਧੀਆ, ਜਿਵੇਂ ਥੱਲੇ ਵਾਲੀ ਕਲਾਸ ਦੇ ਰੱਖੀ ਸੀ ਨਾ।
ਹਾਂ, ਇਹ ਇੱਥੇ ਵੀ ਸੋਹਣੇ ਫਰਨੀਚਰ ਸੋਹਣਾ ਲਾਇਆ ਇਹਨਾਂ ਨੇ।
ਹਾਂਜੀ, ਤੇ ਆ ਆ ਗਿਆ ਜੀ ਜਿਹਦੇ ਕਰਕੇ ਅਸੀਂ ਸਪੈਸ਼ਲ ਜਾਰਡਨ ਆਏ ਆ। ਇਹ ਆ ਗਿਆ ਪੈਤਰਾ, ਇਹਨੂੰ ਦੇਖਣ ਆਏ ਆ ਤੇ ਇਹ ਲਾਸਟ ਐਂਸ਼ੀਅੰਟ ਸਿਟੀ ਬੋਲ ਦਿੰਦੇ ਆ ਇਹਨੂੰ। ਤੇ ਇਹ ਘੁਮਾਵਾਂਗੇ ਹੁਣ ਤੁਹਾਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ। ਪਹਿਲਾਂ ਰਾਜਧਾਨੀ 'ਚ ਰਹਿਣਾ ਹੈਗਾ।
ਹਮ
ਹੂੰ
ਪਤਾ ਨਹੀਂ ਉਹ ਕੀ ਬੋਲਦੀ ਸੀ।
ਲਓ ਰੱਖੋ ਸਮਾਨ। ਹੈਲੋ, ਬੰਦੇ ਵੀ ਮਿਲਣ ਆਉਣ ਲੱਗੇ, ਕਹਿੰਦੇ ਫੋਟੋ ਕਰਾਉਣੀ ਆ ਮੇਰੇ ਨਾਲ। ਪੱਗ ਵਾਲੇ ਨਾਲ ਦੇਖ ਕੇ ਕਹਿੰਦੇ ਹੋਣਗੇ ਖੁਸ਼ੀ
ਹੂੰ ਵਿਦ ਹਿਮ?
ਫੋਟੋ ਕਰਾਉਣੀ ਆ।
ਓਕੇ।
ਇਹ ਹੁਣ ਅਸੀਂ ਪਹੁੰਚੇ ਹਾਂ ਰੈਸਟੋਰੈਂਟ ਦੇ ਵਿੱਚ ਉੱਪਰ, ਕੁਝ ਖਾ ਪੀ ਲਈਏ ਯਾਰ, ਭੁੱਖ ਬਹੁਤ ਲੱਗੀ ਆ। ਤੇ ਤੁਹਾਨੂੰ ਥੋੜ੍ਹੀ ਜਿਹੀ ਰਾਜਧਾਨੀ ਦਿਖਾ ਦਈਏ। ਇਹੋ ਜਿਹੀ ਆ ਜਾਰਡਨ ਦੀ ਰਾਜਧਾਨੀ ਅਮਾਨ। ਪਰਾਂ ਵਾਲੇ ਪਾਸੇ ਵੀ ਦਿਖਦਾ ਮੇਰੇ ਖਿਆਲ 'ਚ ਖੁਸ਼ੀ ਹੈ ਨਾ।
ਹੂੰ ਨਹੀਂ, ਇਹੀ ਓਪਨ ਰੱਖਿਆ ਹੋਇਆ ਬਸ ਥੋੜਾ ਜਿਹਾ ਏਰੀਆ।
ਹੂੰ ਹੂੰ ਇੱਧਰ ਵੀ ਹੈਗਾ। ਪਹਾੜ ਨੇ ਯਾਰ ਚਾਰੇ ਪਾਸੇ ਇਹਦੇ। ਖੁਸ਼ੀ ਨੂੰ ਪੁੱਛੋ ਕਿ ਉੱਪਰ ਜਾ ਸਕਦੇ ਆ।
Uh, excuse me, can we go to the rooftop?
ਆਹ ਦੇਖੋ,
Rooftop. Uh-huh. You have?
Upside upside.
Okay, ਬਸ ਇੱਥੇ ਹੀ ਕਹਿੰਦਾ।
ਉਹ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਕਾਇਰੋ ਤੋਂ ਲੈ ਕੇ ਅਮਾਨ ਤੱਕ ਦਾ ਸਫ਼ਰ। ਹੁਣ ਨਵੇਂ ਦੇਸ਼ 'ਚ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਥਾਵਾਂ, ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣਗੀਆਂ ਤੇ ਤੁਸੀਂ ਜੁੜੇ ਰਹੋ ਆਪਣੇ ਜਾਰਡਨ ਦੇ ਸਫ਼ਰ ਨਾਲ ਤੇ ਇੰਤਜ਼ਾਰ ਕਰਿਓ ਕੱਲ੍ਹ ਦੇ ਵਲੌਗ ਦਾ। ਮਿਲਦੇ ਹਾਂ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ ਫਿਰ ਕੱਲ੍ਹ ਨੂੰ ਅੱਠ ਵਜੇ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।